ਸਰਕਾਰ ਨੇ ਤਾਂ ਆਪੇ ਨਹੀਂ ਪਾਲਿਸੀ ਪੜ੍ਹੀ ਹਲੇ ਤੱਕ। ਕੱਲ ਭਗਵੰਤ ਮਾਨ ਸਾਹਿਬ ਪੜ੍ਹਨ ਲੱਗੇ, ਉਹਨਾਂ ਨੂੰ ਨਹੀਂ ਪੜ੍ਹਨੀ ਆਈ। ਉਹਦੇ ਬਾਅਦ ਮਿਨਿਸਟਰ ਸਾਹਿਬ ਪੜ੍ਹਨ ਲੱਗੇ, ਉਹਨਾਂ ਨੂੰ ਨਹੀਂ ਪੜ੍ਹਨ ਆਈ। ਫਿਰ ਇੱਕ ਹਿੰਦੀ ਵਾਲਾ ਬੰਦਾ ਲਿਆਂਦਾ। ਔਨ ਰਿਕਾਰਡ ਕਹਿੰਦਾ, ਕੱਲ ਮੇਰੀ ਐਮਐਲਏ ਸਾਹਿਬ ਨਾਲ ਗੱਲ ਹੋਈ, ਇੱਥੋਂ ਦੇ ਜਿਹੜੇ ਐਮਐਲਏ ਦਿਨੇਸ਼ ਚੱਢਾ, ਕਹਿੰਦਾ ਮੈਨੂੰ ਇਹ ਦੱਸ ਪਾਲਿਸੀ 'ਚ ਗਲਤ ਕਿਆ ਹੈ? ਮੈਂ ਕਿਹਾ ਤੂੰ ਮੈਨੂੰ ਇਹ ਦੱਸ ਪਾਲਿਸੀ ਠੀਕ ਕਿਆ ਹੈ? ਕਹਿੰਦਾ ਤੈਂ ਪਾਲਿਸੀ ਪੜ੍ਹੀ? ਮੈਂ ਕਿਹਾ ਤੂੰ ਦੱਸ ਤੈਂ ਪੜ੍ਹੀ? ਕਹਿੰਦਾ ਨਹੀਂ ਮੈਂ ਤਾਂ ਪੜ੍ਹੀ ਨਹੀਂ। ਮੈਂ ਫਿਰ ਯਾਰ ਬੋਲਣ ਕਾਹਨੂੰ ਲੱਗਿਆ ਮੈਂ, ਜਦ ਪੜ੍ਹੀ ਹੋਈ ਨਹੀਂ, ਜਦ ਮੁੱਖ ਮੰਤਰੀ ਨੇ ਨਹੀਂ ਪੜ੍ਹੀ, ਰੈਵਨਿਊ ਮਿਨਿਸਟਰ ਨੇ ਨਹੀਂ ਪੜ੍ਹੀ, ਪੜ੍ਹੀ ਤਾਂ ਭਈਆਂ ਨੇ ਜਿਹਨੇ ਬਣਾਈ ਹੈ। ਉਹ ਹਿੰਦੀ ਵਾਲਾ ਬੰਦਾ ਬੋਲ ਕੇ ਦੱਸਦਾ। ਉਹ ਬੰਦੇ ਨੇ ਹਿੰਦੀ ਵਾਲੇ ਨੇ ਪੜ੍ਹ ਕੇ ਦੱਸੀ ਜਿਨ੍ਹਾਂ ਨੇ ਦਿੱਲੀ ਤੋਂ ਬਣਾ ਕੇ ਲਿਆਂਦੀ। ਉਹ ਸਾਨੂੰ ਦੱਸਣਗੇ ਵੀ ਤੁਸੀਂ ਬੰਦੇ ਇਕੱਠੇ ਕਰਦੇ। ਪਹਿਲਾਂ ਪੰਜਾਬ ਸਰਕਾਰ ਪੜ੍ਹ ਲਵੇ ਯਾਰ ਪਾਲਿਸੀ ਨੂੰ। ਆਖਰ ਮੋਦੀ ਨੇ ਵੀ ਇਹੀ ਗੱਲ ਕਹੀ ਸੀ ਵੀ ਸਾਤੇ ਗਲਤੀ ਹੋ ਗਈ। ਇਹਨਾਂ ਨੇ ਵੀ ਇਹ ਗਲਤੀ ਮੰਨਣੀ, 100 ਗੱਠਾ, 100 ਜੁੱਤੀ, 100 ਲਾਠੀ, 100 ਬੈਠਕ, ਬਾਅਦ ਚ 100 ਵਾਰ ਮਾਫੀ।
ਕਹਿੰਦੇ ਅਸੀਂ ਤਾਂ ਆਪਣੀਆਂ ਕੁਰਸੀਆਂ ਛੱਡ ਕੇ ਜੇ ਬੰਦੇ ਲਾਇਕ ਸੀ ਉਹਨਾਂ ਨੂੰ ਅੱਗੇ ਕਰਤਾ ਭਾਈ।
ਦੇਖੋ, ਪੰਜਾਬ ਨੇ ਤਾਂ ਪੰਜਾਬ ਵਾਲਿਆਂ ਨੂੰ ਕੁਰਸੀ ਦਿੱਤੀ ਤੀ, ਇਹ ਲਾਇਕ ਨਹੀਂ ਤੇ ਨਹੀਂ ਦਿੱਲੀ ਵਾਲਿਆਂ ਨੂੰ ਕੁਰਸੀ ਦੇ ਦਿੱਤੀ। ਪੰਜਾਬ ਦੀ ਸਭ ਤੋਂ ਬੜੀ ਜਿਹੜੀ ਚੇਅਰਮੈਨੀ ਹੈ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀ, ਉਹ ਦਿੱਲੀ ਵਾਲੀ ਮੈਡਮ ਬਿਠਾਤੀ। ਇਹ ਪਹਿਲਾਂ ਭਗਵੰਤ ਮਾਨ ਕੋ ਕਿਹੜੇ ਲਾਇਕ ਤੇ ਜਿਹੜੇ 92 ਜਿਤਾ ਕੇ ਭੇਜੇ, ਜਦ ਵੀ ਦਿੱਲੀ ਤੋਂ ਇਹਦਾ ਮਤਲਬ ਦਿੱਲੀ ਹੁਣ ਐਮਐਲਏ ਵੀ ਦਿੱਲੀ ਤੋਂ ਆ ਕੇ ਖੜਨਗੇ ਇੱਥੇ।
ਉਹ ਕਹਿੰਦੇ ਅਸੀਂ ਕੰਮ ਕਰਿਆ ਹੋਇਆ ਦਿੱਲੀ 'ਚ ਭਾਈ।
ਫਿਰ ਦਿੱਲੀ 'ਚ ਕਾਹਤੇ ਹਾਰ ਗਏ? ਇਹ ਭਗਵੰਤ ਮਾਨ ਕਹਿੰਦਾ ਨਾ ਉਹਦੇ 'ਚ ਸੈਸ਼ਨ 'ਚ ਵੀ ਜਦ ਅੰਗਰੇਜ਼ੀ ਬੋਲਦੇ ਤਾਂ ਝੂਠ ਬੋਲਣ ਲੱਗ ਜਾਂਦਾ, ਮਤਲਬ ਜੇ ਹਿੰਦੀ ਬੋਲਦੇ ਤੁਸੀਂ ਵੀ ਝੂਠ ਬੋਲਦੇ। ਤੇਰਾ ਹੀ ਕਹਿਣਾ ਭਾਈ, ਅਸੀਂ ਤਾਂ ਝੂਠ ਨਹੀਂ ਕਹਿੰਦੇ। ਭਗਵੰਤ ਮਾਨ ਤਾਂ ਮੈਨੂੰ ਐਂ ਲੱਗਦਾ ਵੀ ਬੁਖਲਾ ਗਿਆ। ਉਹ ਬੜੇ ਬੜੇ ਟਰੈਕਟਰ, ਉਹ ਇਹ ਮਕਾਨਾਂ ਨੂੰ ਨੇਣੇ ਤੇ, ਇਹ ਫਲਾਣੇ ਨੂੰ ਨੇਣੇ ਤੇ, ਉਹ ਬੜੇ ਟਰੈਕਟਰ ਅਸੀਂ ਲਿਆਂਦੇ, ਤੈਂ ਲੈ ਕੇ ਦਿੱਤੇ ਸਾਨੂੰ ਦਿੱਲੀ, ਤੇਰੇ ਧੂਆਂ ਜਾਂਦਾ ਤਾ ਪੈਪਾਂ 'ਚ।
ਬਰੋਜਾ ਵੀ ਲਾਇਆ ਹੋਇਆ ਪਟੇ ਨੂੰ ਤੁਸੀਂ ਲਾਇਆ, ਉਹ ਕਹਿੰਦੇ ਕਿਸਾਨ ਆਗੂ ਤਾਂ ਖੇਤਾਂ ਜਾ ਕੇ ਨਹੀਂ ਦੇਖਦੇ।
ਨਹੀਂ, ਫਿਰ ਤਾਂ ਉਹ ਗੜਾਸਾ ਕਿੱਥੇ ਜਿਹੜਾ ਉਹ ਤਿੱਖਾ ਕਰਦਾ, ਜਿਹਨੇ ਪਾਣੀ ਵੱਢਣਾ ਤਾ, ਉਹ ਗੜਾਸਾ ਵੀ ਦਿਖਾ ਦੇਵੇ ਜਿਹੜਾ ਬਰੋਜਾ ਲਾਇਆ। ਮੇਰੇ ਨਾਲੋਂ 6 ਮਹੀਨੇ ਛੋਟਾ ਯਾਰ ਉਹ, ਜਿਹੜੇ ਇੰਜਣ ਉਹਦੇ ਚੱਲਦੇ ਤੇ ਉਹੀ ਮੇਰੇ ਖੇਤ ਚੱਲਦੇ ਤੇ। ਮੇਰੇ ਤਾਂ ਖੇਤ 'ਚ ਅੱਜ ਵੀ ਭਿੰਡੀਆਂ ਲੱਗੀਆਂ ਵਾ, ਮੈਂ ਤਾਂ ਅੱਜ ਵੀ ਮੱਕੀ ਬੀਜੀ ਵੀ, ਮੈਂ ਤਾਂ ਅੱਜ ਵੀ ਝੋਨਾ ਬੀਜਿਆ ਵਾ, ਉਹ ਦੱਸਿਆ ਕਿਆ ਬੀਜਿਆ ਵਾ। 17 ਸਾਲ ਦਾ ਤੂੰ ਇੰਟਰਨੈਸ਼ਨਲ ਕਲਾਕਾਰ ਬਣ ਗਿਆ ਤਾਂ ਫਿਰ ਤੂੰ ਬਰੋਜੇ ਲਾਉਂਦਾ ਫਿਰਦਾ ਤਾ। ਕਿਉਂ ਯਾਰ ਝੂਠ ਵੀ ਉਹ ਬੋਲੀਦਾ ਜਿਹਦੀ ਕੋਈ ਸਾਲਾ ਹੱਡ ਪੈਰ ਹੋਵੇ।
ਸਾਡੇ ਰੋਪੜ ਤੋਂ ਹਲਕਾ ਵਿਧਾਇਕ ਦਿਨੇਸ਼ ਚੱਢਾ ਜੀ ਉਹ ਅਪਰੋਚ ਕਰ ਰਹੇ ਹੈ ਕਿ ਭਾਈ ਮੈਂ ਤੁਹਾਡੇ ਨਾਲ ਮੀਟਿੰਗ ਕਰਨੀ ਚਾਹੁੰਦਾ, 8-10 ਬੰਦੇ ਆ ਜਾਓ, ਮੈਂ ਇਸ ਪਾਲਿਸੀ ਦੇ ਵਿਰੋਧ ਵਿੱਚ ਇੱਕ ਬਿਆਨ ਜਾਰੀ ਕਰਨਾ ਚਾਹੁੰਦਾ। ਅਸੀਂ ਹੁਣ ਬੰਦ ਕਮਰਿਆਂ ਵਿੱਚ ਮੀਟਿੰਗਾਂ ਨਹੀਂ ਕਰ ਸਕਦੇ, ਸਾਡੀਆਂ ਵੀ ਮਜਬੂਰੀਆਂ, ਇਹ ਲੋਕਾਂ ਦੇ ਚੁੱਲ੍ਹਿਆਂ ਦੀ ਗੱਲ ਪਹੁੰਚ ਚੁੱਕੀ ਹੈ।
ਇਹ ਬੇਨਤੀ ਹੈ ਵੀ ਜਿਹੜੇ 92 ਐਮਐਲਏ ਆ, ਜੇ ਸਕੀਮ ਬਹੁਤ ਵਧੀਆ, ਉਹਨਾਂ ਵਾ ਬਥੇਰੀਆਂ ਜ਼ਮੀਨਾਂ, ਆਪਣੀਆਂ ਜ਼ਮੀਨਾਂ 'ਚ ਜੋ ਮਰਜ਼ੀ ਬਣਾ ਦੇਣਾ।
ਤੇ ਉਹ ਕਹਿੰਦੇ ਵੀ ਨਾਲੇ ਕਿ ਤੁਸੀਂ ਰੋਈ ਜਾਂਦੇ ਹੋ ਵੀ ਖੇਤੀ ਲਾਹੇ ਦਾ ਧੰਦਾ ਨਹੀਂ ਹੋਣਾ।
ਰੋਂਦੇ ਕਿੱਥੇ, ਹੁਣ ਨਹੀਂ ਰੋਂਦੇ ਅਸੀਂ। ਇਹ ਰੋਂਦੇ ਉਹ ਹੈ ਜਿਨ੍ਹਾਂ ਨੇ ਖੇਤਾਂ 'ਚ ਜਾਣਾ ਨਹੀਂ, ਸ਼ਾਮ ਨੂੰ ਠੇਕਿਆਂ 'ਤੇ ਬੈਠਣਾ, ਮੀਟ ਮੁਰਗੇ ਖਾਣੇ, ਖੇਤਾਂ 'ਚ ਜਾਣਾ। ਜਿਹੜੇ ਕਹਿੰਦੇ ਵੀ 3 ਸਾਲ ਦਾ ਤਜਰਬਾ ਬਹੁਤ ਹੈ, ਹੁਣ 3 ਸਾਲ ਦੀ ਤਜਰਬੇ ਦੀ ਮੈਂ ਦੱਸਦਾ। ਸੰਨ 80 'ਚ 3 ਸਾਲ ਗੱਡੀ ਚਲਾਉਂਦੇ ਨੂੰ ਬੰਦੇ ਨੂੰ ਹੋ ਗਈ ਤੀ, ਉਹ ਲੈ ਕੇ ਚਲੇ ਗਿਆ ਪਹਾੜ 'ਚ, ਲੱਦ ਲਏ ਸੇਬ, ਜਿਉਂ ਭਜਾਈ ਗੱਡੀ ਉਹਨਾਂ ਮੂਹਰੇ ਤੇ ਕਾਨਵਾਈ ਆ ਗਈ। ਉਹ ਕਹਿੰਦੇ ਗੱਡੀ ਨੂੰ ਪਿੱਛੇ ਕਰ, ਪਿੱਛੇ ਕਰੀ, ਡੰਗਾ ਬੈਠ ਗਿਆ, ਦਰਿਆ ਦੇ ਵਿੱਚ ਗਿਰ ਗਈ। ਨਾ ਉਹ ਕਲੀਨਰ ਲੱਭਿਆ, ਨਾ ਡਰਾਈਵਰ ਲੱਭਿਆ, ਨਾ ਗੱਡੀ ਲੱਭੀ।
ਮਹਿੰਗੀਆਂ ਗੱਡੀਆਂ, ਮਹਿੰਗੇ ਜਿਹੜੇ ਹੈਗੇ ਆ ਆਪਣੇ ਕੱਪੜੇ ਪਾਇਓ ਵਧੀਆ, ਚੰਡੀਗੜ੍ਹ ਸ਼ੋਰੂਮ ਲੈ ਲਿਓ ਭਾਈ, ਚੰਡੀਗੜ੍ਹ ਹੋਰ ਕਿਤੇ ਜ਼ਮੀਨ ਖਰੀਦ ਲਿਓ ਵੱਧ।
ਕਰੋੜਾਂ ਵਾਲੇ ਦਾ ਅਸੀਂ ਹਾਲ ਦੇਖ ਲਿਆ, ਉਹ ਪਲਾਸਟਿਕ ਦੇ ਚੌਲ ਖਾਂਦੇ ਆ ਚੰਡੀਗੜ੍ਹ। ਉਹ ਭਗਵੰਤ ਮਾਨ ਨੂੰ ਕਹਿ ਕੇ ਇਹ ਪਾਲਿਸੀ ਪਰ ਲੀਕ ਮਾਰ ਦੇਵੇ। ਅਸੀਂ ਉਹਨੂੰ 5 ਸਾਲ ਕਿਹਾ ਸੀ, 25 ਸਾਲ ਅਸੀਂ ਗਰੰਟੀ ਦਿੰਦੇ ਹਾਂ, ਅਸੀਂ ਵੋਟਾਂ ਪਾਉਂਗੇ ਉਹਨੂੰ।
ਰਾਜਾ ਰਣਜੀਤ ਸਿੰਘ ਵਰਗਾ ਰਾਜ ਹੈਗਾ ਇਹ?
ਇਹ ਕਹਿੰਦੇ ਤੇ ਅਸੀਂ ਉਹੋ ਜਿਹਾ ਰਾਜ ਦਊਂਗੇ, ਇਹ ਤਾਂ ਹੋਰੇ ਕੋ ਲਾਗੇ ਕਰਨ, ਨਵੀਆਂ ਤੇ ਨਵੀਆਂ ਪਾਲਿਸੀਆਂ ਕੱਢਣ ਲੱਗੇ।
ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈਗੀ ਆ, ਸਰਕਾਰ ਉਹਦੀ ਰੱਜ ਕੇ ਸਰਾਹਨਾ ਕਰ ਰਹੀ ਹੈ, ਪਰ ਲੋਕ ਕਹਿੰਦੇ ਸਾਡੇ ਗਲੇ ਦੀ ਹੱਡੀ ਦੀ ਬਣੀ ਹੋਈ ਆ ਤੇ ਲਗਾਤਾਰ ਰੋਜ਼ ਇਹ ਇਕੱਠ ਹੋ ਰਹੇ ਆ। ਰੋਪੜ ਦੇ ਵਿੱਚ ਲਗਭਗ 7 ਪਿੰਡ ਇਸ ਪਾਲਿਸੀ ਦੇ ਅਧੀਨ ਆ, ਪਰ ਲੋਕ ਇਹਦੀ ਖਿਲਾਫਤ ਕਰ ਰਹੇ ਆ, ਬਾਰ-ਬਾਰ ਲੋਕ ਇਕੱਠੇ ਹੋ ਰਹੇ ਆ। ਸੋ ਸਾਡੇ ਨਾਲ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਜਾਂ ਗੈਰ ਰਾਜਨੀਤਿਕ ਦੇ KMM ਜੋ ਹੈਗੇ ਆ, ਜੋ ਵੀ ਰਾਜਨੀਤਿਕ ਜਾਂ ਗੈਰ ਰਾਜਨੀਤਿਕ ਕਿਸਾਨ ਸੰਗਠਨ ਹੈ, ਉਹਨਾਂ ਦੇ ਨੁਮਾਇੰਦੇ ਇਸ ਸਮੇਂ ਸਾਡੇ ਕੋਲ ਪਹੁੰਚੇ ਆ। ਸੋ ਇਕੱਠੇ ਹੋਏ ਆ ਇਹਨਾਂ ਪਿੰਡਾਂ ਦੇ ਵਿੱਚ, ਜਿਹੜੇ ਪਿੰਡਾਂ ਦੇ ਵਿੱਚ ਇਹ ਪਾਲਿਸੀ ਲਾਗੂ ਹੋਈ ਹੈ। ਸੋ ਗੱਲਬਾਤ ਕਰਦੇ ਆ, ਕਿਵੇਂ ਦੇਖਦੇ ਹੋ, ਇਹ ਪਾਲਿਸੀ ਸਰਕਾਰ ਵੱਲੋਂ ਲਿਆਂਦੀ ਗਈ ਹੈ, ਸਰਕਾਰ ਸ਼ਲਾਘਾ ਕਰ ਰਹੀ ਹੈ, ਪਰ ਰੋਜ਼ ਹੀ ਹੁਣ ਇਹ ਇਕੱਠ ਹੋਣ ਲੱਗ ਪਏ ਤੇ ਜੋ ਸਰਕਾਰ ਦੇ ਹਮਾਇਤੀ ਲੋਕ ਆ ਉਹ ਕਹਿੰਦੇ ਤੁਹਾਨੂੰ ਰੋਜ਼-ਰੋਜ਼ ਇਕੱਠੇ ਹੋਣ ਦੀ ਕੀ ਲੋੜ ਆ, ਕਿਉਂ ਰੋਜ਼ ਇਕੱਠੇ ਹੋ ਕੇ ਖੜ੍ਹ ਜਾਂਦੇ ਹੋ? ਇੱਕ ਵਾਰ ਸਰਕਾਰ ਨੇ ਕਹਿ ਦਿੱਤਾ ਭਾਈ ਨਹੀਂ ਤੁਸੀਂ ਇਸ ਪਾਲਿਸੀ ਦੇ ਤਹਿਤ ਆਉਣਾ ਚਾਹੁੰਦੇ, ਨਹੀਂ ਆਪਣੀ ਜ਼ਮੀਨ ਦੇਣਾ ਚਾਹੁੰਦੇ, ਨਾ ਦਿਓ, ਤੁਸੀਂ ਤਾਂ ਤੀਜਾ ਦਿਨ ਹੀ ਇਕੱਠ ਕਰਕੇ ਬਹਿ ਜਾਂਦੇ ਹੋ।
ਦੇਖੋ, ਸਰਕਾਰ ਦੀ ਬੁਖਲਾਹਟ ਇਹਦੇ ਵਿੱਚ ਸਾਹਮਣੇ ਆ ਚੁੱਕੀ ਹੈ ਕਿ ਪਾਲਿਸੀ ਦੇ ਵਿੱਚ ਜਦੋਂ ਸ਼ੁਰੂਆਤ ਆਈ ਤਾਂ ਉਹਨਾਂ ਨੇ ਕਿਹਾ ਸੀ ਕਿ ਅਸੀਂ 30,000 ਰੁਪਇਆ ਪ੍ਰਤੀ ਏਕੜ ਜਿਹੜਾ ਕਿਸਾਨ ਨੂੰ ਉਹ ਮਾਣ ਭੱਤਾ ਦੇਵਾਂਗੇ। ਉਸ ਤੋਂ ਬਾਅਦ ਜਦੋਂ ਸੰਯੁਕਤ ਕਿਸਾਨ ਮੋਰਚੇ ਨੇ ਚੰਡੀਗੜ੍ਹ ਦੇ ਵਿੱਚ ਸਰਬ ਪਾਰਟੀ ਮੀਟਿੰਗ ਬੁਲਾਈ, ਉਸ ਤੋਂ ਬਾਅਦ ਉਹਨਾਂ ਨੇ 30,000 ਤੋਂ ਵਧਾ ਕੇ 50,000 ਕਰ ਦਿੱਤਾ। ਤੇ ਉਸ ਤੋਂ ਬਾਅਦ ਜਦੋਂ ਪੂਰੇ ਪੰਜਾਬ ਦੇ ਵਿੱਚ ਜਿਨ੍ਹਾਂ ਪਿੰਡਾਂ ਦੇ ਵਿੱਚ ਇਹ ਜ਼ਮੀਨ ਐਕਵਾਇਰ ਹੋ ਰਹੀ ਹੈ, ਵੱਡੇ ਵੱਡੇ ਇਕੱਠ ਹੋਣ ਲੱਗੇ, ਕਿਸਾਨਾਂ ਨੇ ਮਨਾ ਕੀਤਾ ਤੇ ਉਹਨਾਂ ਨੇ 50,000 ਤੋਂ ਵਧਾ ਕੇ 1 ਲੱਖ ਤੱਕ ਜਿਹੜੀ ਹੈ ਉਹ ਮਾਣ ਭੱਤਾ ਜਿਹੜਾ ਹੈ ਉਹਨੂੰ ਕਰ ਦਿੱਤਾ। ਇਹੋ ਜਿਹੀ ਕਿਹੜੀ ਮਜਬੂਰੀ ਹੈ ਇਸ ਸਰਕਾਰ ਦੀ ਕਿ ਪਿੰਡਾਂ ਨੂੰ ਉਜਾੜ ਕੇ ਉੱਥੇ ਜਿਹੜੀ ਹੈ ਮਾਡਰਨ ਸਿਟੀਆਂ ਬਣਾਈਆਂ ਜਾ ਰਹੀਆਂ ਤੇ ਹਰ ਹਾਲ ਵਿੱਚ ਇਹ ਜਿਹੜੀ ਜ਼ਮੀਨ ਹੈ ਕਿਸਾਨਾਂ ਦੀ ਉਹ ਲੈਣਾ ਚਾਹੁੰਦੀ ਹੈ ਤੇ ਕਿਸਾਨ ਨਹੀਂ ਚਾਹੁੰਦੇ। ਅਗਰ ਕਿਸਾਨ ਚਾਹੁੰਦੇ ਹੁੰਦੇ ਕਿ ਸਾਨੂੰ ਇਸ ਸਾਡੀ ਜ਼ਮੀਨ ਦਾ ਵਧੀਆ ਪੈਸਾ ਮਿਲਣਾ ਤਾਂ ਇੱਥੇ ਕੋਈ ਵੀ ਬੰਦਾ ਜਿਹੜਾ ਤੁਹਾਨੂੰ ਦੇਖਣ ਨੂੰ ਨਹੀਂ ਸੀ ਮਿਲਣਾ।
ਤੁਸੀਂ ਵਰਗਲਾ ਰਹੇ ਹੋ ਲੋਕਾਂ ਨੂੰ, ਇੱਥੇ ਤੁਸੀਂ ਆਏ ਹੋ, ਹੁਣ ਇਕੱਠ ਕਰ ਰਹੇ ਹੋ, ਫਿਰ ਆਪਣੇ ਨਾਲ ਖੜ੍ਹੇ ਕਰ ਲਏ ਲੋਕ ਤੇ ਤੁਸੀਂ ਅੱਗੇ ਪ੍ਰੋਗਰਾਮ ਦੇ ਰਹੇ ਹੋ ਤੇ ਸਰਕਾਰ ਇਹੀ ਕਹਿੰਦੀ ਵੀ ਨੀਤੀ ਤਾਂ ਬਹੁਤ ਵਧੀਆ ਹੈ, ਕੁਝ ਲੋਕਾਂ ਨੇ ਸਮਝ ਨਹੀਂ ਆਉਣ ਦੇਣੀ ਲੋਕਾਂ ਨੂੰ, ਇਹ ਆਪਣੇ ਪਿੱਛੇ ਲਾਈ ਫਿਰਦੇ ਲੋਕਾਂ ਨੂੰ।
ਦੇਖੋ, ਅਗਰ ਨੀਤੀ ਵਧੀਆ ਹੁੰਦੀ ਤਾਂ ਅੱਜ ਜਿਹੜਾ ਯੁੱਗ ਹੈ ਕੰਪਿਊਟਰ ਦਾ ਯੁੱਗ ਹੈ, ਲੋਕ ਇੰਨੇ ਬੇਵਕੂਫ ਨਹੀਂ ਹੈਗੇ। ਇਹਨਾਂ ਦੀ ਪਾਲਿਸੀ ਹੈ ਜਿਹੜੀ ਬੱਚਾ ਬੱਚਾ ਪਿੰਡ ਦੇ ਵਿੱਚ ਪੜ੍ਹ ਚੁੱਕਾ ਹੈ। ਜਿਵੇਂ ਹਾਥੀ ਦੀ ਕਹਾਵਤ ਹੈ ਕਿ ਹਾਥੀ ਦੇ ਦੰਦ ਖਾਣ ਦੇ ਹੋਰ ਹੁੰਦੇ ਆ ਤੇ ਦਿਖਾਣ ਦੇ ਦੰਦ ਹੋਰ ਹੁੰਦੇ ਆ, ਤੇ ਉਹੀ ਇਹਨਾਂ ਦੇ ਪਾਲਿਸੀ ਦੇ ਵਿੱਚ ਹੈ ਕਿ ਇਹਦੀਆਂ ਸਿਫਤਾਂ ਜਿਹੜੀਆਂ ਇਹ ਬੰਨੀ ਜਾ ਰਹੇ ਆ ਕਿ ਤੁਹਾਨੂੰ ਇੰਨਾ ਕੁਝ 1 ਏਕੜ ਮਗਰ 1000 ਦਾ ਜਿਹੜਾ ਰਿਹਾਇਸ਼ੀ ਪਲਾਟ ਤੇ 200 ਗਜ ਦਾ ਜਿਹੜਾ ਕਮਰਸ਼ੀਅਲ ਪਲਾਟ ਦਿੱਤਾ ਜਾਊਗਾ ਤੇ ਬਾਕੀ ਜ਼ਮੀਨ ਜਿਹੜੀ ਛੇ ਕਨਾਲ ਉਹ ਲੈ ਕੇ ਜਾ ਰਹੇ ਆ, ਉਹਦੇ ਵੱਟੇ ਕੋਈ ਪੈਸਾ ਨਹੀਂ। ਤੇ ਸਭ ਤੋਂ ਵੱਡੀ ਗੱਲ ਕਿ ਇਸ ਪਾਲਿਸੀ ਦੇ ਐਂਡ ਦੇ ਵਿੱਚ ਇਹਨਾਂ ਨੇ ਸਾਫ਼ ਲਿਖਿਆ ਹੋਇਆ ਹੈ ਕਿ ਅਗਰ ਜਦੋਂ ਇਹ ਡਿਵੈਲਪਮੈਂਟ ਹੋਊਗੀ ਤਾਂ 1 ਏਕੜ ਦੇ ਮਗਰ ਜਿਹੜਾ ਹੈ 1 ਕਰੋੜ ਰੁਪਈਆ ਉਸ ਲੈਂਡ ਹੋਲਡਰ ਨੂੰ ਦੇਣਾ ਪਊਗਾ, ਉਸ ਕੰਪਨੀ ਨੂੰ ਜਿਹੜੀ ਵੀ ਉੱਥੇ ਆਪਣਾ ਡਿਵੈਲਪ ਕਰੇਗੀ। ਇਹ ਸਾਫ ਸ਼ਬਦਾਂ 'ਚ ਪਾਲਿਸੀ ਦੇ ਵਿੱਚ ਐਂਡ ਦੇ ਵਿੱਚ ਦਿੱਤਾ ਹੋਇਆ। ਦੂਜੀ ਗੱਲ, ਅਗਰ ਉੱਥੇ ਸੀਵਰੇਜ ਪੈਣਾ ਹੈ, ਉੱਥੇ ਸੜਕਾਂ ਪੈਣੀਆਂ ਤਾਂ ਉਹਦਾ ਚਾਰਜ ਵੀ ਜਿਹੜਾ 60-40 ਦੀ ਰੇਸ਼ੋ ਦੇ ਨਾਲ ਉਹ ਕਿਸਾਨ ਨੂੰ ਭਰਨਾ ਪਊਗਾ। 60% ਜਿਹੜਾ ਉਹਦਾ ਖਰਚਾ ਹੈ ਉਹ ਕਿਸਾਨ ਭਰੂਗਾ ਤੇ 40% ਜਿਹੜਾ ਖਰਚਾ ਹੈ ਉਹ ਸਰਕਾਰ ਭਰੂਗੀ ਜਾਂ ਉਹ ਜਿਹੜੀ ਗਮਾਡਾ ਵਗੈਰਾ ਕੰਪਨੀ ਹੈ ਜੋ ਵੀ ਹੈ ਉਹ ਭਰੂਗੀ। ਤੁਸੀਂ ਆਪ ਦੱਸ ਸਕਦੇ ਹੋ ਕਿ 1 ਏਕੜ ਲੈਣ ਤੇ ਬਾਅਦ 2 ਕਨਾਲ ਤਾਂ ਵੈਸੇ ਹੀ ਕਿਸਾਨ ਨੂੰ ਮਿਲੀ ਹੈ, ਉਸ 2 ਕਨਾਲ ਦੇ ਬਦਲੇ ਵੀ 1 ਕਰੋੜ ਰੁਪਈਆ ਜਿਹੜਾ ਉਹ ਸਰਕਾਰ ਨੂੰ ਕਿੱਥੋਂ ਦਊਗਾ? ਅਤੇ ਉਸ ਤੋਂ ਬਾਅਦ ਵੀ ਜੇ ਉੱਥੇ ਸੜਕਾਂ ਬਣੀਆਂ, ਸੀਵਰੇਜ ਬਣੀਆਂ, ਤਾਂ ਲੱਖ ਮਗਰ 60,000 ਰੁਪਇਆ ਫਿਰ ਕਿਸਾਨ ਦੇ ਗਲ ਪਾਇਆ ਜਾ ਰਿਹਾ।
ਇਹ ਜ਼ਿੰਮੇਵਾਰੀ ਨਾਲ ਪੜ੍ਹ ਕੇ ਗੱਲ ਕਹਿ ਰਹੇ ਹੋ, ਕਿਤੇ ਕੂੜ ਪ੍ਰਚਾਰ ਤਾਂ ਨਹੀਂ ਹੋ ਰਿਹਾ ਭਾਈ?
ਬਿਲਕੁਲ ਜੀ, ਬਿਲਕੁਲ ਜ਼ਿੰਮੇਵਾਰੀ ਦੇ ਨਾਲ ਹੈ। ਮੇਰੇ ਫੋਨ ਦੇ ਵਿੱਚ ਉਹ ਪਾਲਿਸੀ ਮੌਜੂਦ ਹੈ। ਮੈਂ ਅੱਜ ਬਕਾਇਦਾ ਉਹਦੇ ਉੱਤੇ ਪੂਰੀ ਸਟੱਡੀ ਕਰਕੇ ਇੱਥੇ ਆਇਆ ਹਾਂ। ਇਹ ਹਵਾ ਵਿੱਚ ਤੀਰ ਨਹੀਂ ਹੈ। ਤੁਹਾਡੇ ਕੋਲ ਪਾਲਿਸੀ ਆਪਾਂ ਭੇਜ ਦਿੰਦੇ ਹਾਂ, ਤੁਸੀਂ ਚੈੱਕ ਕਰ ਸਕਦੇ ਹੋ। ਬਕਾਇਦਾ ਰਿਟਨ ਦੇ ਵਿੱਚ ਹੈ ਇਹ ਕਿ ਉਹਨਾਂ ਨੇ 1 ਕਰੋੜ ਪਰ ਏਕੜ ਦੇ ਮਗਰ ਕਿਸਾਨ ਦੇ ਕੋਲੋਂ ਡਿਵੈਲਪਮੈਂਟ ਚਾਰਜ ਲੈਣਾ ਹੈ ਤੇ ਉੱਥੇ ਜਦੋਂ ਡਿਵੈਲਪਮੈਂਟ ਦੇ ਵਿੱਚ ਸੜਕਾਂ ਬਣਨੀਆਂ, ਸੀਵਰੇਜ ਬਣਨੀਆਂ, ਤਾਂ 60-40 ਦੀ ਰੇਸ਼ੋ ਦੇ ਨਾਲ ਕਿਸਾਨ ਦੇ ਉੱਤੋਂ ਉਹ ਵੀ ਚਾਰਜ ਲਿਆ ਜਾਊਗਾ। ਤੁਸੀਂ ਆਪ ਸਮਝਦਾਰ ਹੈ ਕਿ ਕਿਸਾਨ ਇੱਕ ਤਾਂ ਪਹਿਲਾਂ ਹੀ ਆਪਣੀ 1 ਏਕੜ ਦੇ ਵਿੱਚੋਂ 6 ਕਨਾਲ ਗਵਾ ਚੁੱਕਿਆ ਹੈ ਤੇ ਜਿਹੜੀ 2 ਕਨਾਲ ਮਿਲਣੀ ਵੀ ਹੈ ਉਹਦੇ ਉੱਤੇ ਵੀ ਕਿੱਡਾ ਬੜਾ ਖਰਚ ਕਿਸਾਨ ਕਿੱਥੋਂ ਦਊਗਾ ਇਹ?
ਉਹ ਕਹਿੰਦੇ 2 ਕਨਾਲ ਚਲੋ ਤੁਹਾਨੂੰ ਦੇਤੀ, ਜਿਹੜੀ ਬਾਕੀ ਵੀ ਹੈਗੀ ਆ ਪਿੱਛੇ ਉਹਦੇ ਵਿੱਚੋਂ ਅਸੀਂ ਕਿਹੜਾ ਕੁਝ ਲੈ ਜਾਣਾ? ਤੁਹਾਨੂੰ ਸੀਵਰੇਜ ਪਾ ਕੇ ਦੇਣੀ, ਤੁਹਾਨੂੰ ਸੜਕਾਂ ਬਣਾ ਕੇ ਦੇਣੀਆਂ, ਲਾਈਟਾਂ ਲੱਗਣੀਆਂ, ਤੁਹਾਨੂੰ ਡਿਵੈਲਪ ਕਰਕੇ ਦੇਣਾ ਭਾਈ ਤੁਹਾਡਾ। ਤਾਂ ਹੀ ਫਿਰ 30,000 ਰੁਪਏ ਪ੍ਰਤੀ ਗਜ ਰੇਟ ਰਿਹਾਇਸ਼ੀ ਜ਼ਮੀਨ ਦਾ ਤੇ 50,000 ਰੁਪਏ ਪ੍ਰਤੀ ਗਜ ਰੇਟ ਜਿਹੜਾ ਤੁਹਾਡੇ ਕਮਰਸ਼ੀਅਲ ਦਾ ਹੋ ਜਾਣਾ।
ਇਹ ਸਾਨੂੰ ਉਹ ਕਹਿੰਦੇ ਕਿ ਸਰਕਾਰ ਕਹਿੰਦੀ, ਸਰਕਾਰ ਨੇ ਤਾਂ ਆਪੇ ਨਹੀਂ ਪਾਲਿਸੀ ਪੜ੍ਹੀ ਹਲੇ ਤੱਕ। ਕੱਲ ਭਗਵੰਤ ਮਾਨ ਸਾਹਿਬ ਪੜ੍ਹਨ ਲੱਗੇ, ਉਹਨਾਂ ਨੂੰ ਨਹੀਂ ਪੜ੍ਹਨੀ ਆਈ। ਉਹਦੇ ਬਾਅਦ ਮਿਨਿਸਟਰ ਸਾਹਿਬ ਪੜ੍ਹਨ ਲੱਗੇ, ਉਹਨਾਂ ਨੂੰ ਨਹੀਂ ਪੜ੍ਹਨ ਆਈ। ਫਿਰ ਇੱਕ ਹਿੰਦੀ ਵਾਲਾ ਬੰਦਾ ਲਿਆਂਦਾ, ਉਹ ਬੰਦੇ ਨੇ ਹਿੰਦੀ ਵਾਲੇ ਨੇ ਪੜ੍ਹ ਕੇ ਦੱਸੀ ਜਿਨ੍ਹਾਂ ਨੇ ਦਿੱਲੀ ਤੋਂ ਬਣਾ ਕੇ ਲਿਆਂਦੀ, ਕਿਉਂਕਿ ਉਹਨਾਂ ਨੇ ਦਿੱਲੀ ਕਿਹਾ ਵੀ ਅਸੀਂ ਜਮਨਾ ਪਾਰ ਵੀ ਇਹਦਾ ਇੰਪਲੀਮੈਂਟ ਕਰ ਚੁੱਕੇ ਆ, ਅਸੀਂ ਫਲਾਣੀ ਜਗ੍ਹਾ ਵੀ ਕਰ ਚੁੱਕੇ ਆ, ਅਸੀਂ ਫਲਾਣੀ ਜਗ੍ਹਾ ਵੀ ਕਰ ਚੁੱਕੇ ਆ। ਉਹ ਸਾਨੂੰ ਦੱਸਣਗੇ ਵੀ ਤੁਸੀਂ ਬੰਦੇ ਇਕੱਠੇ ਕਰਦੇ। ਪਹਿਲਾਂ ਪੰਜਾਬ ਸਰਕਾਰ ਪੜ੍ਹ ਲਵੇ ਯਾਰ ਪਾਲਿਸੀ ਨੂੰ, ਕਿਉਂਕਿ ਮੋਦੀ ਦੇ ਬੰਦੇ ਵੀ ਦਿੱਲੀ ਕਾਲੇ ਕਾਨੂੰਨਾਂ ਨੂੰ ਇਹੀ ਗੱਲ ਕਹਿੰਦੇ ਤੇ ਵੀ ਤੁਸੀਂ ਪੜ੍ਹੇ ਨਹੀਂ ਹੈ। ਆਖਰ ਮੋਦੀ ਨੇ ਵੀ ਇਹੀ ਗੱਲ ਕਹੀ ਸੀ ਵੀ ਸਾਤੇ ਗਲਤੀ ਹੋ ਗਈ। ਇਹਨਾਂ ਨੇ ਵੀ ਇਹ ਗਲਤੀ ਮੰਨਣੀ, 100 ਗੱਠਾ, 100 ਜੁੱਤੀ, 100 ਲਾਠੀ, 100 ਬੈਠਕ, ਬਾਅਦ ਚ 100 ਵਾਰ ਮਾਫੀ।
ਉਹ ਕਹਿੰਦੇ ਜੇ ਲਾਇਕ ਬੰਦੇ ਦਿੱਲੀ ਤੋਂ ਵੀ ਆ ਜਾਣ ਤੁਹਾਨੂੰ ਕੀ ਇਤਰਾਜ਼ ਆ? ਲਾਇਕ ਬੰਦਿਆਂ ਦੀ ਮੰਨ ਲੈਣੀ ਚਾਹੀਦੀ। ਉਹ ਕਹਿੰਦੇ ਅਸੀਂ ਤਾਂ ਆਪਣੀਆਂ ਕੁਰਸੀਆਂ ਛੱਡ ਕੇ ਜੇ ਬੰਦੇ ਲਾਇਕ ਸੀ ਉਹਨਾਂ ਨੂੰ ਅੱਗੇ ਕਰਤਾ ਭਾਈ।
ਦੇਖੋ, ਪੰਜਾਬ ਨੇ ਤਾਂ ਪੰਜਾਬ ਵਾਲਿਆਂ ਨੂੰ ਕੁਰਸੀ ਦਿੱਤੀ ਤੀ, ਇਹ ਲਾਇਕ ਨਹੀਂ ਤੇ ਨਹੀਂ ਦਿੱਲੀ ਵਾਲਿਆਂ ਨੂੰ ਕੁਰਸੀ ਦੇ ਦਿੱਤੀ। ਪੰਜਾਬ ਦੀ ਸਭ ਤੋਂ ਬੜੀ ਜਿਹੜੀ ਚੇਅਰਮੈਨੀ ਹੈ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀ, ਉਹ ਦਿੱਲੀ ਵਾਲੀ ਮੈਡਮ ਬਿਠਾਤੀ। ਪੰਜਾਬ ਦੀ ਲਾਇਕ ਖਤਮ। ਇਹ ਪਹਿਲਾਂ ਭਗਵੰਤ ਮਾਨ ਕੋ ਕਿਹੜੇ ਲਾਇਕ ਤੇ ਜਿਹੜੇ 92 ਜਿਤਾ ਕੇ ਭੇਜੇ, ਜਦ ਵੀ ਦਿੱਲੀ ਤੋਂ ਇਹਦਾ ਮਤਲਬ ਦਿੱਲੀ ਹੁਣ ਐਮਐਲਏ ਵੀ ਦਿੱਲੀ ਤੋਂ ਆ ਕੇ ਖੜਨਗੇ ਇੱਥੇ।
ਉਹ ਕਹਿੰਦੇ ਅਸੀਂ ਕੰਮ ਕਰਿਆ ਹੋਇਆ ਦਿੱਲੀ 'ਚ ਭਾਈ, ਉਹੀ ਮਾਡਲ ਅਸੀਂ ਲਾਗੂ ਕਰ ਰਹੇ ਹਾਂ।
ਫਿਰ ਉਹ ਹਾਰ ਕਾਹਦੇ ਗਏ ਦਿੱਲੀ 'ਚ ਜੀ? ਫਿਰ ਦਿੱਲੀ 'ਚ ਕਾਹਦੇ ਹਾਰ ਗਏ? ਫਿਰ ਤਾਂ ਜਿੱਤਣਾ ਚਾਹੀਦਾ ਤਾਂ।
ਪਰ ਇੱਥੇ ਤਾਂ ਤੁਸੀਂ 92 ਜਿਤਾਈਆਂ ਉਹਨਾਂ ਨੂੰ ਫਿਰ।
ਮੈਂ 92 ਦੀ ਉਹ ਗਲਤੀ ਹੋਈ ਨਾ ਜੀ, ਉਹ 92 ਜਿੱਤ ਗਏ ਦਿੱਲੀ ਅੰਦੋਲਨ ਦੇ ਸਿਰ ਪਰ। ਹੁਣ ਦਿੱਲੀ ਅੰਦੋਲਨ ਵਾਲੇ, ਉਹ ਦਿੱਲੀ ਅੰਦੋਲਨ ਵਾਲੇ ਇਹਦੇ ਮੋਹਰਾ ਖੜੇ। ਹੁਣ ਦਿੱਲੀ ਅੰਦੋਲਨ ਵਾਲੇ ਇਹਦੇ ਨਾਲ ਨਹੀਂ ਹੈ। ਜੇ ਸਰਕਾਰ ਪਾਲਿਸੀ ਪਰ ਲਾਈਨ ਮਾਰੇ, ਇਹਨੂੰ ਖਤਮ ਕਰੇ। ਜੇ ਮੇਰੀ ਕੱਲ, ਮੈਂ ਤੁਹਾਨੂੰ ਔਨ ਰਿਕਾਰਡ ਕਹਿਣਾ, ਕੱਲ ਮੇਰੀ ਐਮਐਲਏ ਸਾਹਿਬ ਨਾਲ ਗੱਲ ਹੋਈ, ਇੱਥੋਂ ਦੇ ਜਿਹੜੇ ਐਮਐਲਏ ਦਿਨੇਸ਼ ਚੱਢਾ, ਕਹਿੰਦਾ ਮੈਨੂੰ ਇਹ ਦੱਸ ਪਾਲਿਸੀ 'ਚ ਗਲਤ ਕਿਆ ਹੈ? ਮੈਂ ਕਿਹਾ ਤੂੰ ਮੈਨੂੰ ਇਹ ਦੱਸ ਪਾਲਿਸੀ ਠੀਕ ਕਿਆ ਹੈ? ਕਹਿੰਦਾ ਤੈਂ ਪਾਲਿਸੀ ਪੜ੍ਹੀ? ਮੈਂ ਕਿਹਾ ਤੂੰ ਦੱਸ ਤੈਂ ਪੜ੍ਹੀ? ਕਹਿੰਦਾ ਨਹੀਂ ਮੈਂ ਤਾਂ ਪੜ੍ਹੀ ਨਹੀਂ। ਮੈਂ ਫਿਰ ਯਾਰ ਬੋਲਣ ਕਾਹਨੂੰ ਲੱਗਿਆ ਵਾਂ।
ਫਿਰ ਨਿਕਲਿਆ ਵਿੱਚੋਂ ਕੁਝ ਗੱਲਬਾਤ ਦੇ ਵਿੱਚੋਂ?
ਕੱਖ ਵੀ ਨਹੀਂ, ਜਾਂ ਪੜ੍ਹੀ ਹੋਈ ਨਹੀਂ। ਜਦ ਮੁੱਖ ਮੰਤਰੀ ਨੇ ਨਹੀਂ ਪੜ੍ਹੀ, ਰੈਵਨਿਊ ਮਿਨਿਸਟਰ ਨੇ ਨਹੀਂ ਪੜ੍ਹੀ, ਪੜ੍ਹੀ ਤਾਂ ਭਈਆਂ ਨੇ ਜਿਹਨੇ ਬਣਾਈ ਹੈ। ਉਹ ਹਿੰਦੀ ਵਾਲਾ ਬੰਦਾ ਬੋਲ ਕੇ ਦੱਸਦਾ। ਇਹ ਭਗਵੰਤ ਮਾਨ ਕਹਿੰਦਾ ਨਾ ਉਹਦੇ ਚ ਉਹਦੇ ਆਪਣਾ ਸੈਸ਼ਨ ਚ ਵੀ ਜਦ ਅੰਗਰੇਜ਼ੀ ਬੋਲਦੇ ਤਾਂ ਝੂਠ ਬੋਲਣ ਲੱਗ ਜਾਂਦਾ, ਮਤਲਬ ਜੇ ਹਿੰਦੀ ਬੋਲਦੇ ਤੁਸੀਂ ਵੀ ਝੂਠ ਬੋਲਦੇ। ਤੇਰਾ ਹੀ ਕਹਿਣਾ ਭਾਈ, ਅਸੀਂ ਤਾਂ ਝੂਠ ਨਹੀਂ ਕਹਿੰਦੇ ਵੀ ਜਦ ਇਹ ਕਾਂਗਰਸ ਵਾਲੇ ਅੰਗਰੇਜ਼ੀ ਬੋਲਣ ਲੱਗੇ ਤਾਂ ਇਹ ਝੂਠ ਬੋਲਦੇ।
ਉਹ ਕਹਿੰਦੇ ਹੁਣ ਅਸੀਂ ਉਹ ਨਹੀਂ ਰਹੇ ਜਿਹੜੇ ਤਜਰਬੇਕਾਰ ਨਹੀਂ ਸੀ। ਮੁੱਖ ਮੰਤਰੀ ਸਾਹਿਬ ਕਹਿੰਦੇ 3 ਸਾਲ ਦਾ ਤਜਰਬਾ ਹੁਣ ਮੇਰੇ ਕੋਲ ਵੀ ਹੋ ਗਿਆ, ਸਾਡੇ ਐਮਐਲਏ ਕੋਲ ਵੀ ਆ, ਹੁਣ ਸਾਰੇ ਤਜਰਬੇਕਾਰ ਹੋ ਗਏ 3 ਸਾਲ ਦੇ।
3 ਸਾਲ ਦੇ ਤਾਂ ਬਹੁਤ ਕੁਝ ਕਹਿੰਦੇ ਜੀ, ਜਿਹੜੇ 70-70 ਸਾਲ ਦੇ ਜਿੰਦੇ ਤਜਰਬੇ ਐ, ਉਹ 2012 'ਚ ਜਿਹੜੀ ਜ਼ਮੀਨ ਦਿੱਤੀ ਉਹਦੀ ਤਾਂ ਹਾਲੇ ਤੱਕ ਸਾਲੀ ਪਲਾਟ ਨਹੀਂ ਮਿਲੇ। 2012 'ਚ ਦਿੱਤੀ ਸੀਗੀ ਅਕਾਲੀ ਸਰਕਾਰ ਨੂੰ ਸਕੀਮ ਲੈਂਡ ਪੂਲਿੰਗ 'ਚ, ਉਸ ਪਹਿਲਾਂ ਉਹ ਪਲਾਟ ਕਿੱਥੇ ਗਏ ਜੀ? ਸਾਡਾ ਤਾਂ 20 ਸਾਲ ਦਾ ਤਜਰਬਾ, 50 ਸਾਲ ਦਾ ਤਜਰਬਾ ਹੈ, ਸਾਨੂੰ ਨਹੀਂ ਮਿਲਣੀ।
ਉਹ ਕਹਿੰਦੇ ਅਸੀਂ, ਉਹ ਕਹਿੰਦੇ ਅਸੀਂ ਲੋਕਾਂ ਦਾ ਭਲਾ ਕਰਨਾ ਹੈ, ਭਲੇ ਵਾਸਤੇ ਸਕੀਮ ਲੈ ਕੇ ਆਏ।
ਇਹ ਉਹਨਾਂ ਨੇ ਕਿਹਾ ਵੀ ਲੋਕ, ਜੇ ਲੋਕ ਨਹੀਂ ਚਾਹੁੰਦੇ, ਵੀ ਲੋਕ ਨਹੀਂ ਚਾਹੁੰਦੇ ਵੀ ਅਸੀਂ ਨੂੰ ਤਾਂ ਹੀ ਛੱਡ ਦਿੰਨੇ, ਉਸ ਇੱਕ ਔਨ the record ਕਹਿ ਦੇਣ ਬਸ, ਲੋਕ ਨਹੀਂ ਦਿੰਦੇ।
ਪਰ ਤੁਹਾਡੇ ਉੱਤੇ ਤਾਂ ਤੁਸੀਂ ਯੂਨੀਅਨ ਤੋਂ ਆ, ਕਿਸਾਨ ਯੂਨੀਅਨ ਤੋਂ, ਕਿਹੜੀ ਯੂਨੀਅਨ ਤੋਂ ਸੀ?
ਮੈਂ ਜਮਹੂਰੀ ਕਿਸਾਨ ਸਭਾ ਦਾ ਜਨਰਲ ਸਕੱਤਰ ਹੈ ਜ਼ਿਲ੍ਹੇ ਦਾ, ਸੰਯੁਕਤ ਕਿਸਾਨ ਮੋਰਚੇ ਦਾ ਕਨਵੀਨਰ ਹੈ ਜ਼ਿਲ੍ਹੇ ਦਾ ਰੋਪੜ ਦਾ।
ਪਰ ਉਹ ਕਹਿੰਦੇ ਕਿਸਾਨ ਆਗੂਆਂ ਨੇ ਤਾਂ ਜਿਹੜਾ ਹੈਗਾ,
ਉਹ ਤਾਂ ਯਾਰ ਭਗਵੰਤ ਮਾਨ ਤਾਂ ਮੈਨੂੰ ਐ ਲੱਗਦਾ ਵੀ ਬੁਖਲਾ ਗਿਆ। ਉਹ ਬੜੇ ਬੜੇ ਟਰੈਕਟਰ, ਉਹ ਇਹ ਮਕਾਨਾਂ ਨੂੰ ਨੇਣੇ ਤੇ, ਇਹ ਫਲਾਣੇ ਨੂੰ ਨੇਣੇ ਤੇ, ਉਹ ਬੜੇ ਟਰੈਕਟਰ ਅਸੀਂ ਲਿਆਂਦੇ, ਤੈਂ ਲੈ ਕੇ ਦਿੱਤੇ ਸਾਨੂੰ ਦਿੱਲੀ, ਤੇਰੇ ਧੂੰਆਂ ਜਾਂਦਾ ਤਾ ਪੈਪਾਂ 'ਚ। ਹਰਿਆਣੇ 'ਚ ਧੂੰਆਂ ਨਹੀਂ ਤਾਂ ਜਾਂਦਾ, ਦਿੱਲੀ ਨੂੰ ਪੈਪਾਂ ਰਸਤਾ ਧੂੰਆਂ ਜਾਂਦਾ ਤਾ। ਉਹ ਧੂੰਆਂ ਬੰਦ ਕਰਨ ਵਾਸਤੇ ਅਸੀਂ ਬੜੇ ਜਿਹੜੇ ਅਸੀਂ ਇੰਪਲੀਮੈਂਟ ਚਲਾਣੇ ਤੇ ਉਹਨਾਂ ਵਾਸਤੇ ਬੜੇ ਟਰੈਕਟਰ ਲਏ ਵੇ, ਅਸੀਂ ਤਾਂ ਗਲ 'ਚ ਫਾਹੇ ਲਏ ਵੇ।
ਉਹਨਾਂ ਨੇ ਤਾਂ ਬਰੋਜਾ ਵੀ ਲਾਇਆ ਹੋਇਆ ਪਟੇ ਨੂੰ, ਤੁਸੀਂ ਲਾਇਆ? ਉਹ ਕਹਿੰਦੇ ਕਿਸਾਨ ਆਗੂ ਤਾਂ ਖੇਤਾਂ ਜਾ ਕੇ ਨਹੀਂ ਦੇਖਦੇ।
ਨਹੀਂ, ਫਿਰ ਤਾਂ ਉਹ ਗੜਾਸਾ ਕਿੱਥੇ ਜਿਹੜਾ ਉਹ ਤਿੱਖਾ ਕਰਦਾ, ਜਿਹਨੇ ਪਾਣੀ ਵੱਢਣਾ ਤਾ, ਉਹ ਗੜਾਸਾ ਵੀ ਦਿਖਾ ਦੇਵੇ ਜਿਹੜਾ ਬਰੋਜਾ ਲਾਇਆ। ਮੇਰੇ ਨਾਲੋਂ 6 ਮਹੀਨੇ ਛੋਟਾ ਯਾਰ ਉਹ, ਜਿਹੜੇ ਇੰਜਣ ਉਹਦੇ ਚੱਲਦੇ ਤੇ ਉਹੀ ਮੇਰੇ ਖੇਤ ਚੱਲਦੇ ਤੇ। ਮੇਰੇ ਤਾਂ ਖੇਤ 'ਚ ਅੱਜ ਵੀ ਭਿੰਡੀਆਂ ਲੱਗੀਆਂ ਵਾ, ਮੈਂ ਤਾਂ ਅੱਜ ਵੀ ਮੱਕੀ ਬੀਜੀ ਵੀ, ਮੈਂ ਤਾਂ ਅੱਜ ਵੀ ਝੋਨਾ ਬੀਜਿਆ ਵਾ, ਉਹ ਦੱਸਿਆ ਕਿਆ ਬੀਜਿਆ ਵਾ।
ਉਹ ਕਹਿੰਦੇ ਮੈਂ ਇੰਜਣ ਦੇ ਅੱਗੇ ਮੱਛਰਦਾਨੀ ਲਾ ਕੇ ਪੈਂਦਾ ਰਿਹਾ।
17 ਸਾਲ ਦੇ ਕਿਹੜੇ ਨਿਆਣੇ ਨੂੰ ਬਰੋਜਾ ਲਾਣ ਭੇਜ ਦਿੰਦਾ ਜ਼ਿਮੀਂਦਾਰ? ਤੁਸੀਂ ਮੈਨੂੰ ਦੱਸੋ ਗੱਲ। 17 ਸਾਲ ਦੇ ਨਿਆਣੇ ਨੂੰ ਖੂਹ 'ਚ ਕੋਈ ਬਰੋਜਾ ਲਾਣ, ਹਾਂਜੀ ਕਿਸਾਨੋਂ ਦੱਸੋ ਕੋਈ ਭੇਜਦਾ? 17 ਸਾਲ ਦਾ ਤੂੰ ਇੰਟਰਨੈਸ਼ਨਲ ਕਲਾਕਾਰ ਬਣ ਗਿਆ ਤਾਂ ਫਿਰ ਤੂੰ ਬਰੋਜੇ ਲਾਉਂਦਾ ਫਿਰਦਾ ਤਾ ਕਿਉਂ ਯਾਰ? ਝੂਠ ਵੀ ਉਹ ਬੋਲੀਦਾ ਜਿਹਦੀ ਕੋਈ ਸਾਲਾ ਹੱਡ ਪੈਰ ਹੋਵੇ, ਜਿਹਦਾ ਕੋਈ ਥੋਂ ਟਿਕਾਣਾ ਹੋਵੇ।
ਹਾਂਜੀ ਦੱਸੋ ਸਰ, ਕਿਵੇਂ ਇੱਥੇ ਤੁਸੀਂ ਆਏ ਹੋ ਅੱਜ, ਕਿਹੜੀ ਗੱਲ ਤੁਹਾਨੂੰ ਮਹਿਸੂਸ ਹੁੰਦੀ ਕਿ ਇਹ ਪਾਲਿਸੀ ਜਿਹੜੀ ਲੋਕਾਂ ਦੇ ਹੱਕ ਦੇ ਵਿੱਚ ਨਹੀਂ, ਮਹਿਸੂਸ ਕਰਦੇ ਹੋ ਜਾਂ ਸਮਝਦੇ ਹੋ ਵੀ ਜੋ ਸਰਕਾਰ ਕਹਿ ਰਹੀ ਠੀਕ ਹੈ?
ਦੇਖੋ, ਜਿਹੜੀ ਇਹ ਪਾਲਿਸੀ ਹੈ, ਇਹ ਸਾਰੀ ਉਹ ਗਲਤ ਪਾਲਿਸੀ ਹੈ।
ਲੈਂਡ ਪੂਲਿੰਗ ਪਾਲਿਸੀ ਹੈ, ਇਹ ਸਾਡੀ ਜਿਹੜੀ ਜ਼ਮੀਨ ਹੈ ਇਹ ਧੱਕੇ ਤੇ ਖੋਹ ਰਹੀ ਹੈ ਸਰਕਾਰ। ਉਹਦੇ ਵਿੱਚ ਸਾਨੂੰ 8 ਕਨਾਲਾਂ ਚੋਂ ਸਾਨੂੰ 2 ਕਨਾਲਾਂ ਦੇ ਕੇ 6 ਕਨਾਲ ਸਾਡੀਆਂ ਧੱਕੇ ਤੇ ਦੱਬਣੇ ਚਾਹੁੰਦੀ ਹੈ ਸਰਕਾਰ। ਜਿਹੜੀ ਹੈਗੀ ਆ, ਉਹਨੇ ਪਾਲਿਸੀ 'ਚ ਕਿਹਾ ਵੀ ਮੈਂ 30,000 ਰੁਪਇਆ ਤੁਹਾਨੂੰ 3 ਸਾਲ ਦਊਂਗਾ, ਪਰ ਜਿਹੜੀਆਂ ਆਪਾਂ ਦੇਖਦੇ ਹਾਂ ਚੰਡੀਗੜ੍ਹ, ਮੋਹਾਲੀ 'ਚ ਜਿੰਨੀਆਂ ਵੀ ਇਹਨਾਂ ਨੇ ਕਲੋਨੀਆਂ ਕੱਟੀਆਂ, 25 25 30 30 ਸਾਲ ਹੋ ਗਏ, ਉਹ ਅਜੇ ਤੱਕ ਡਿਵੈਲਪ ਨਹੀਂ ਹੋਈਆਂ ਹੈਗੀਆਂ। ਜੇ ਉਹ ਡਿਵੈਲਪ ਨਹੀਂ ਹੋਈਆਂ ਤਾਂ ਜਿਹੜਾ ਸਾਡਾ ਇੱਕ ਕਿਸਾਨ ਆ, ਇਹ ਕਿਆ ਖਾਊਗਾ?
ਉਹ ਕਹਿੰਦੇ ਖੇਤੀ ਕਰਦੇ ਰਹੋ ਜੀ ਉਨਾ ਚਿਰ ਜਦੋਂ ਤੱਕ ਨਹੀਂ ਹੁੰਦੀਆਂ।
ਨਹੀਂ, ਕੌਣ ਕਹਿੰਦਾ ਵੀ ਕਰਦੇ ਰਹੋ ਖੇਤੀ? ਇਹ ਤਾਂ ਮੂੰਹ ਜ਼ਬਾਨੀ ਗੱਲਾਂ, ਰਿਟਰਨ ਦੇਣ ਸਾਨੂੰ ਜੇ। ਪਰ ਅਸੀਂ ਜ਼ਮੀਨਾਂ ਦੇਣੀ ਨਹੀਂ ਹੈਗੀ। ਸਾਡਾ ਐਨੀ ਜ਼ਮੀਨ ਨਾਲ ਹੀ ਸਰਦਾ ਹੈਗਾ, ਸਾਡੇ ਦੋ ਕਨਾਲ ਸਰ ਜੂਗਾ। ਅਸੀਂ ਇਹਨੂੰ ਜ਼ਮੀਨ ਦੇ ਕੇ ਰਾਜੀ ਨਹੀਂ ਹੈਗੇ। ਜਿਹੜਾ ਸਾਡਾ ਐਸਸੀ ਭਾਈਚਾਰਾ, ਮਜ਼ਦੂਰ ਆ ਸਾਡੇ ਨਾਲ, ਜਿਹੜੇ ਪਿੰਡ ਉੱਜੜਨਗੇ ਉਹਨਾਂ ਦਾ ਵੀ ਨਾਲ ਉਜਾੜਾ ਹੋਊਗਾ। ਉਹ ਵਿਚਾਰੇ ਕਿੱਥੇ ਜਾਣਗੇ? ਉਹ ਅੱਜ ਆਪਣੇ ਪਸ਼ੂ ਪਾਲ ਕੇ, ਦੁੱਧ ਪੈਦਾ ਕਰਕੇ ਆਪਣੇ ਬੱਚਿਆਂ ਨੂੰ ਉਹਨੂੰ ਖਾਣਾ ਦਾਣਾ, ਰੋਟੀ, ਪੜ੍ਹਾਈ ਦਿੰਦੇ ਆ, ਪਰ ਜਦ ਉਹ ਜ਼ਮੀਨ ਸਾਡੀ ਜਿਹੜੀ ਐਕਵਾਇਰ ਹੋ ਜਾਣੀ, ਸਰਕਾਰ ਨੇ ਲੈ ਲੈਣੀ, ਉਹ ਸਾਡਾ ਭਾਈਚਾਰਾ ਕਿੱਥੇ ਜਾਊਗਾ?
ਉਹ ਕਹਿੰਦੇ ਇਹਨੂੰ ਐਕਵਾਇਰ ਨਾ ਕਹੋ, ਇਹ ਤਾਂ ਤੁਹਾਡੀ ਮਰਜ਼ੀ ਆ, ਹਾਮੀ ਭਰਦੇ ਹੋ ਤਾਂ ਭਾਈ ਦਿਓ ਜ਼ਮੀਨ, ਨਹੀਂ ਹਾਮੀ ਭਰਦੇ ਤਾਂ ਕੋਈ ਚੱਕਰ ਨਹੀਂ।
ਅਸੀਂ ਤਾਂ ਹਾਮੀ ਭਰਦੇ ਨਹੀਂ ਹੈਗੇ। ਇਹ ਆਪਣਾ ਜਿਹੜਾ ਹੈਗਾ ਨੋਟੀਫਿਕੇਸ਼ਨ ਉਹ ਰੱਦ ਕਰ ਦੇਵੇ, ਅਸੀਂ ਉਹਦਾ ਧੰਨਵਾਦ ਕਰਾਂਗੇ। ਪੰਜਾਬ ਸਰਕਾਰ ਦਾ ਵੀ ਅਸੀਂ ਨੋਟੀਫਿਕੇਸ਼ਨ ਰੱਦ ਕਰਤਾ। ਸਾਡਾ ਕੋਈ ਵੀ ਕਿਸਾਨ ਇਹਨਾਂ ਜ਼ਮੀਨ ਦੇ ਕੇ ਰਾਜੀ ਨਹੀਂ ਹੈਗਾ, ਕਿਉਂਕਿ ਜਿਹੜੀ ਇਹ ਜ਼ਮੀਨ ਹੈ ਸਾਨੂੰ ਬੜੀ ਔਖੀ ਅਸੀਂ ਸਾਂਭੀ ਵੀ ਹੈ, ਬੜੀ ਔਖੀ ਸਾਨੂੰ ਮਿਲੀ ਹੈ। ਬਾਬਾ ਬੰਦਾ ਸਿੰਘ ਬਹਾਦਰ ਸਾਨੂੰ ਜ਼ਮੀਨ ਦਵਾਈ ਹੈ, ਪਰ ਇਹ ਸਾਡੀ ਜਿਹੜੀ ਇਹ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਇਹ ਸਾਡੇ ਜ਼ਬਰਦਸਤੀ ਜ਼ਮੀਨਾਂ ਖੋਹ ਰਹੀ ਹੈ। ਇਹਨੂੰ ਅਸੀਂ ਜਿਹੜੀਆਂ ਕਿਸਾਨ ਯੂਨੀਅਨ ਹੈ, ਸੰਯੁਕਤ ਕਿਸਾਨ ਮੋਰਚੇ ਬੈਨਰ ਹੇਠ ਅਸੀਂ ਲੜਾਈ ਲੜੂੰਗੇ। ਜਿਵੇਂ ਮੋਦੀ ਸਰਕਾਰ ਨੂੰ ਅਸੀਂ ਝੁਕਾਇਆ, ਉਹਨੂੰ ਤਿੰਨ ਕਾਨੂੰਨ ਵਾਪਸ ਕਰਾਇਆ, ਇੱਦਾਂ ਇਹ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਉਹ ਜਿਹੜੀ ਇਹ ਪਾਲਿਸੀ ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਉਹਨੂੰ ਰੱਦ ਕਰੇ। 30 ਤਰੀਕ ਨੂੰ ਅਸੀਂ ਪੂਰੇ ਪੰਜਾਬ ਵਿੱਚ ਇੱਕ ਬਹੁਤ ਵੱਡੇ ਬੈਨਰ ਥੱਲੇ ਜਾਂ ਰੈਲੀਆਂ ਦੇ ਰੂਪ ਵਿੱਚ ਟਰੈਕਟਰ ਮਾਰਚ ਕਰਕੇ ਸਰਕਾਰ ਨੂੰ ਦੱਸਾਂਗੇ। ਉਹਦੇ ਬਾਅਦ 24 ਅਗਸਤ ਨੂੰ ਇੱਕ ਅਸੀਂ ਮੁੱਲਾਂਪੁਰ ਮੰਡੀ ਵਿੱਚ ਬਹੁਤ ਵੱਡਾ ਇਕੱਠ ਕਰ ਰਹੇ ਹਾਂ। ਉਹਦੇ ਵਿੱਚ ਸਰਕਾਰ ਨੂੰ ਦੱਸਾਂਗੇ ਵੀ ਜਿਹੜਾ ਕਿਸਾਨ ਉਹ ਕਿੰਨਾ ਦੁਖੀ ਹੈ, ਤੁਸੀਂ ਕਿਹੜੀਆਂ ਪਾਲਿਸੀਆਂ ਲਾਗੂ ਕਰਨੇ ਚਾਹੁੰਦੇ ਆ, ਅਸੀਂ ਉਹਨੂੰ ਰੱਦ ਕਰਾ ਕੇ ਛੱਡਾਂਗੇ।
ਉਹ ਕਹਿੰਦੇ ਜੀ ਤੁਸੀਂ ਕਹਿੰਦੇ ਕਿਸਾਨ ਦੁਖੀ ਹੈ ਜੀ, ਉਹ ਕਹਿੰਦੇ ਕਿਸਾਨ ਯੂਨੀਅਨਾਂ ਦੇ ਪ੍ਰੋਟੈਸਟਾਂ ਤੋਂ ਲੋਕ ਦੁਖੀ ਆ, ਤੁਸੀਂ ਸੜਕਾਂ ਤੇ ਆ ਜਾਂਦੇ ਹੋ। ਹੁਣ ਤੁਸੀਂ ਟਰੈਕਟਰ ਮਾਰਚ ਦੀ ਗੱਲ ਕੀਤੀ ਆ, ਇਹਨਾਂ ਚੀਜ਼ਾਂ ਦੇ ਉੱਤੇ ਤਾਂ ਮੁੱਖ ਮੰਤਰੀ ਸਾਹਿਬ ਬਹੁਤ ਤੰਜ ਕੱਸਦੇ ਆ, ਆਪਣੇ ਭਾਸ਼ਣਾਂ ਦੇ ਵਿੱਚ ਕਹਿੰਦੇ ਆ ਕਿ ਤੁਸੀਂ ਤਾਂ ਲੋਕਾਂ ਨੂੰ ਪਰੇਸ਼ਾਨ ਕਰਨਾ ਲਿਆ ਹੋਇਆ, ਅਸਲ 'ਚ ਭਾਈ ਕਿਸਾਨ ਦਾ ਇਹ ਕੰਮ ਹੁੰਦਾ ਨਹੀਂ।
ਦੇਖੋ, ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਜੇ ਤੁਹਾਨੂੰ ਲੋੜ ਪੈਂਦੀ ਹੈ ਤਾਂ ਤੁਸੀਂ ਧਰਨੇ ਮੁਜ਼ਾਹਰੇ ਨਾ ਕਰੋ, ਤੁਸੀਂ ਆ ਕੇ ਮੇਰੇ ਨਾਲ ਗੱਲਬਾਤ ਕਰ ਲਓ। ਪਰ ਜਦੋਂ ਕਿਸਾਨ ਜਥੇਬੰਦੀਆਂ ਉਹਨਾਂ ਨਾਲ ਗੱਲਬਾਤ ਕਰਨ ਗਈਆਂ ਤਾਂ ਸਾਡੀਆਂ 8-9 ਮੰਗਾਂ ਤੇ ਸਹਿਮਤੀ ਕਰਕੇ ਉਦੋਂ ਬਾਅਦ ਉੱਠ ਕੇ ਭੱਜ ਗਏ। ਕਿਉਂ ਭੱਜੇ? ਉਹ ਸਾਡੀਆਂ ਗੱਲਾਂ ਸੁਣਦੇ, ਸਾਡੀਆਂ ਗੱਲਾਂ ਸੁਣ ਕੇ ਜੋ ਸਾਡਾ ਬੈਠ ਕੇ ਜਿਹੜਾ ਟੇਬਲ ਟਾਕ ਤੇ ਗੱਲ ਹੁੰਦੀ, ਉਹ ਸਾਡੇ ਮਸਲੇ ਹੱਲ ਕਰ। ਸਾਨੂੰ ਕਿਆ ਲੋੜ ਪਈ ਤੀ ਧਰਨੇ ਮੁਜ਼ਾਹਰੇ ਕਰਨ ਦੀ? ਸਾਨੂੰ ਕਿਆ ਲੋੜ ਪਈ ਤੀ ਸੜਕਾਂ ਤੇ ਟਰੈਕਟਰ ਮਾਰਚ ਕਰਨ ਦੀ? ਕਿਉਂ ਸਾਨੂੰ ਲੋੜ ਪਈ ਤੀ ਸਾਨੂੰ ਜੇਲ੍ਹਾਂ ਭਰਨ ਦੀ? ਸਰਕਾਰ ਸਾਡੇ ਨਾਲ ਬੈਠ ਕੇ ਗੱਲ ਤਾਂ ਕਰੇ ਨਾ।
ਉਹ ਕਹਿੰਦੇ ਇਸੇ ਗੱਲ ਤੇ ਅਸੀਂ ਸਾਡੀ ਗੱਲ ਮੁੱਕੀ ਆ। ਉਹ ਕਹਿੰਦੇ ਵੀ ਇਹੀ ਗੱਲ ਕਹੀ ਸੀ ਅਸੀਂ ਵੀ ਭਾਈ ਤੁਸੀਂ ਸੜਕਾਂ ਨਾ ਰੋਕੋ, ਲੋਕਾਂ ਨੂੰ ਤੰਗ ਨਾ ਕਰੋ, ਕਹਿੰਦੇ ਇਹਨਾਂ ਨੇ ਮੇਰੀ ਗੱਲ ਹੀ ਸੁਣੀ, ਫਿਰ ਮੈਂ ਉੱਠ ਖੜਿਆ ਭਾਈ।
ਐਵੇਂ ਉੱਠ ਖੜਿਆ। ਸਾਡੇ ਹੁਣ ਗੱਲ ਕਰ ਲੈਂਡ ਪੂਲਿੰਗ ਪਾਲਿਸੀ ਤੇ ਉਦਣ ਅਸੀਂ ਬੁਲਾਏ ਆ, ਸਰ ਪਾਰਟੀ ਮੀਟਿੰਗ ਬੁਲਾਈ ਆ, ਉਦਣ ਇਹਦਾ ਕੋਈ ਵੀ ਨੁਮਾਇੰਦਾ ਨਹੀਂ ਆਏਗਾ। ਉਦਣ ਆਪਣੇ ਬੰਦੇ ਭੇਜਦੇ, ਸਾਡੇ ਨਾਲ ਬੈਠ ਕੇ ਟੇਬਲ ਟਾਕ ਕਰਦੇ ਵੀ ਸਾਨੂੰ ਜੀ ਆਹ ਪ੍ਰੋਬਲਮ ਆ, ਆਹ ਅਸੀਂ ਕਰਨੀ ਆ। ਸਾਡੇ ਜਿਹੜਾ ਰਹਿਣ ਦਾ ਪ੍ਰੋਗਰਾਮ ਆ, ਸਾਡੇ ਕੋਲ ਤਾਂ ਪਹਿਲੀ ਮਕਾਨ ਹੈਗੇ ਆ, ਜਿੰਨੇ ਇਹ ਇੰਨੀਆਂ ਕਲੋਨੀਆਂ ਬਣਾ ਰਹੇ ਆ ਉਹਦੇ ਵਿੱਚ ਰਹੂਗਾ ਕੌਣ? ਮੋਹਾਲੀ ਦੇਖ ਲਓ, ਖਰੜ ਦੇਖ ਲਓ, ਕਿੰਨੀਆਂ ਕਲੋਨੀਆਂ ਵਿਹਲੀਆਂ ਪਈਆਂ, ਕੌਣ ਉੱਥੇ ਕਰੂਗਾ? ਜੇ ਸਾਡੀ ਜ਼ਮੀਨ ਇਹ ਖੋਊਗੇ ਤਾਂ ਅਸੀਂ ਇਦਾਂ ਦੀ ਪ੍ਰੋਟੈਸਟ ਕਰਦੇ ਰਹੂੰਗੇ ਜਦ ਤੱਕ ਇਹ ਨੋਟੀਫਿਕੇਸ਼ਨ ਰੱਦ ਨਹੀਂ ਹੁੰਦਾ ਹੈਗਾ।
ਜਦੋਂ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਬਣੇ ਤਾਂ ਇੱਕ ਕਿਸਾਨ ਦਾ ਮੁੰਡਾ ਬਣਿਆ ਸੀ ਮੁੱਖ ਮੰਤਰੀ, ਕਿੰਨੀ ਕੁ ਖੁਸ਼ੀ ਹੋਈ ਸੀ ਉਦੋਂ?
ਜੀ ਜੀ, ਕਿਸਾਨ ਤੋਂ ਬਾਅਦ ਇਹ ਮਾਸਟਰ ਦਾ ਮੁੰਡਾ ਬਣਿਆ ਜੀ, ਮਾਸਟਰ ਤੋਂ ਬਾਅਦ ਇਹ ਵਪਾਰੀਆਂ ਦਾ ਵਿੱਚ ਵੀ ਜਾ ਕੇ ਰਲ ਗਿਆ। ਅੱਜ ਤੱਕ ਇਹ ਤਾਂ ਸ਼ੋਅ ਨਹੀਂ ਕਰ ਪਾਇਆ ਵੀ ਇਹ ਕਿਹਦਾ ਕਿਹਦਾ ਮੁੰਡਾ ਬਣਦਾ। ਜਿਹਦਾ ਮੁੰਡਾ ਬਣਦਾ ਉਹਨੂੰ ਪਰੇਸ਼ਾਨ ਕਰਨ ਲੱਗ ਜਾਂਦਾ। ਹੁਣ ਕਿਸਾਨਾਂ ਦੇ ਖੇੜੇ ਪੈ ਗਿਆ। ਹੁਣ ਸਿਰ ਇਹ ਦਾੜੀ ਮੁੱਛ ਕੱਟ ਕੇ ਸਿਰ ਵਿੱਚ ਪੱਗ ਫਸਾਈ ਬੈਠਾ ਹੈ। ਹੁਣ ਵਿੱਚ ਨੂੰ ਇਹ ਸਿੱਖ ਸਿਆਸਤ ਵਿੱਚ ਵੀ ਆਪਣਾ ਹਿੱਸੇਦਾਰ ਬਣਨ ਲੱਗ ਗਿਆ, ਕਹਿੰਦਾ ਜੀ ਅਸੀਂ ਉਹ ਕਰਾਂਗੇ ਉੱਥੇ।
ਉਹ ਕਹਿੰਦੇ ਸਾਡਾ ਵੀ ਇਹ ਪੰਥ ਇਕੱਲਾ ਤੁਹਾਡਾ ਤਾਂ ਨਹੀਂ।
ਮਹਾਰਾਜ ਪੰਥ ਸਭ ਦਾ ਹੈ, ਉਹ ਇਕੱਲੇ ਮੁੱਖ ਮੰਤਰੀ ਸਾਹਿਬ ਦਾ ਨਹੀਂ, ਉਹ ਹਿੰਦੂ ਮੁਸਲਮਾਨ ਚਾਰੇ ਪੰਜੇ ਧਰਮਾਂ ਦਾ ਹੈ, ਸਭ ਦਾ ਸਾਂਝਾ ਹੈ। ਅਸੀਂ ਨਹੀਂ ਕਹਿੰਦੇ, ਸਭ ਕੁਝ ਇੱਕ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਚੱਲਦਾ। ਇਹ ਨਹੀਂ ਜੇ ਬੀੜੀਆਂ ਪੀਣ ਵਾਲਾ ਜਾ ਕੇ ਉੱਥੇ ਕਰੀ ਜਾਵੇ, ਸ਼ਰਾਬ ਪੀਣ ਵਾਲਾ ਜਾ ਕੇ ਉੱਥੇ ਜੋ ਕੁਛ ਮਰਜ਼ੀ ਕਰੀ ਜਾਵੇ। ਇਹਦੀ ਮਰਿਆਦਾ ਨੂੰ ਵੀ ਇੱਕ ਦੇਖਣਾ ਚਾਹੀਦਾ ਮੁੱਖ ਮੰਤਰੀ ਸਾਹਿਬ ਨੂੰ। ਔਰ ਨੰਬਰ 2 ਤੇ ਅਸੀਂ ਇੱਕ ਗੱਲ ਕਰਨਾ ਚਾਹੁੰਦੇ ਹਾਂ, ਸਾਡੇ ਇਹਨਾਂ ਪਿੰਡਾਂ ਵਿੱਚ ਸਾਡੇ ਰੋਪੜ ਤੋਂ ਹਲਕਾ ਵਿਧਾਇਕ ਦਿਨੇਸ਼ ਚੱਡਾ ਜੀ ਉਹ ਅਪਰੋਚ ਕਰ ਰਹੇ ਹੈ ਕਿ ਭਾਈ ਮੈਂ ਤੁਹਾਡੇ ਨਾਲ ਮੀਟਿੰਗ ਕਰਨੀ ਚਾਹੁੰਦਾ, 8-10 ਬੰਦੇ ਆ ਜਾਓ, ਮੈਂ ਇਸ ਪਾਲਿਸੀ ਦੇ ਵਿਰੋਧ ਵਿੱਚ ਇੱਕ ਬਿਆਨ ਜਾਰੀ ਕਰਨਾ ਚਾਹੁੰਦਾ।
ਫਿਰ ਤੁਸੀਂ ਜੀ ਆਇਆਂ ਨੂੰ ਕਿਹਾ ਨਹੀਂ ਉਹਨਾਂ ਨੂੰ ਵੀ ਆਓ ਜੀ, ਬਹੁਤ ਜੀ ਸਦਕੇ?
ਬਿਲਕੁਲ ਸਤਨਾਮ ਜੀ, ਅਸੀਂ ਜੀ ਆਇਆਂ ਨੂੰ ਕਿਹਾ ਉਹਨਾਂ ਨੂੰ ਬੜੇ ਆਦਰ ਸਤਿਕਾਰ ਨਾਲ, ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਉਹਨਾਂ ਨੂੰ ਜੀ ਆਇਆਂ ਕਹਿ ਰਹੇ ਹਾਂ ਕਿ ਉਹ ਇਹਨਾਂ ਸੱਤਾਂ ਪਿੰਡਾਂ ਵਿੱਚ ਕਿਸੇ ਵੀ ਪਿੰਡ ਵਿੱਚ ਇਕੱਠ ਰੱਖ ਲਵੇ। ਲੋਕ ਬੜੇ ਪਿਆਰ ਸਤਿਕਾਰ ਗੈਲ ਬਿਨਾਂ ਕਿਸੇ ਤੂੰ ਤੜਕ ਤੋਂ ਉਹਨਾਂ ਦਾ ਸਵਾਗਤ ਕਰਨਗੇ ਔਰ ਉਹ ਲਿਖਤੀ ਆਪਣਾ ਮੰਗ ਪੱਤਰ ਸਾਡੇ ਮਤੇ ਲਾ ਕੇ ਮੁੱਖ ਮੰਤਰੀ ਨੂੰ ਭੇਜੇ। ਇਕੱਲੇ ਬਿਆਨ ਦੇਣ ਨਾਲ ਕੁਝ ਨਹੀਂ ਬਣਨਾ, ਜਾਂ ਸਾਡਾ ਜ਼ਿਲ੍ਹਾ ਕਢਵਾਵੇ ਇਸ ਪਾਲਿਸੀ ਵਿੱਚੋਂ ਜਾਂ ਪਾਲਿਸੀ ਰੱਦ ਕਰਵਾਵੇ। ਇਹ ਦੋ ਸ਼ਰਤਾਂ ਦੇ ਅੰਦਰ ਜੇਕਰ ਉਹ ਰਹਿ ਕੇ ਸਾਡੇ ਗੱਲ ਕੋਈ ਮੀਟਿੰਗ ਕਰਨਾ ਚਾਹੁੰਦੇ ਆ ਤਾਂ ਜੀ ਆਇਆਂ ਨੂੰ, ਅਸੀਂ ਵੀ ਉਹਨਾਂ ਦਾ ਧੰਨਵਾਦ ਕਰਦੇ ਹਾਂ, ਉਹ ਸਾਡੇ ਗੱਲ ਆ ਕੇ ਮੀਟਿੰਗ ਕਰਨ। ਇਹਨਾਂ ਪਿੰਡਾਂ, ਸਾਡੇ ਗੱਲ ਨਹੀਂ, ਇਹਨਾਂ ਪਿੰਡਾਂ ਦੇ ਜਿਹੜੇ ਲੋਕ ਤੰਗ ਹੈ, ਪਰੇਸ਼ਾਨ ਹੈ, ਉਹਨਾਂ ਗੱਲ ਕਰਨ।
ਪਿੰਡਾਂ ਦੇ ਲੋਕ ਤੁਹਾਡੇ ਨਾਲ ਹੈਗੇ ਆ?
ਬਿਲਕੁਲ ਜੀ ਸਤਨਾਮ ਜੀ, ਅਸੀਂ ਵੀ ਜਦੋਂ ਦਾ ਇਹ ਨੋਟੀਫਿਕੇਸ਼ਨ ਹੋਇਆ ਉਦੋਂ ਤੋਂ ਪਿੰਡਾਂ ਵਿੱਚ ਘੁੰਮ ਰਹੇ ਹਾਂ। ਜਿਹੜੀ ਕਾਲ ਦਿੱਤੀ ਹੈ ਉਸ ਕਾਲ ਪਰ ਲੋਕ ਆਪਣੇ ਕੰਮਕਾਰ ਛੱਡ ਕੇ ਪਹੁੰਚ ਰਹੇ ਹੈ। ਸਾਰੀਆਂ ਰਾਜਨੀਤਿਕ ਪਾਰਟੀਆਂ ਆਈਆਂ ਅੱਜ, ਸਾਰੀਆਂ ਹੀ SKM, KMM, ਰਾਜਨੀਤਿਕ ਔਰ ਗੈਰ ਰਾਜਨੀਤਿਕ ਦੋਨਾਂ ਤਰ੍ਹਾਂ ਦੀਆਂ ਯੂਨੀਅਨਾਂ ਪਹੁੰਚੀਆਂ, ਤਿੰਨਾਂ ਤਰ੍ਹਾਂ ਦੀਆਂ। ਉਹਨਾਂ ਦਾ ਪੰਜਾਬ ਲੈਵਲ ਤੇ ਭਾਵੇਂ ਇਹ ਵੱਖ-ਵੱਖ ਹੋਣ, ਸਾਡੇ ਰੋਪੜ ਜ਼ਿਲ੍ਹੇ ਦੀਆਂ ਤਿੰਨੇ ਜਥੇਬੰਦੀਆਂ ਮਿਲ ਕੇ, SKM ਦੀਆਂ, KMM ਦੀਆਂ ਔਰ ਗੈਰ ਰਾਜਨੀਤਿਕ ਦੀਆਂ ਮਿਲ ਕੇ ਰੋਪੜ ਦਾ 30 ਤਰੀਕ ਦਾ ਟਰੈਕਟਰ ਮਾਰਚ ਕੱਢਣਗੀਆਂ, ਬੜੇ ਭਰਵੇਂ ਹੰਗਾਰੇ ਗੱਲ ਕੱਢਣਗੀਆਂ, ਸਰਕਾਰ ਦੇ ਵਿਰੋਧ ਵਿੱਚ ਕੱਢਣਗੀਆਂ ਔਰ ਇਸ ਪਾਲਿਸੀ ਦੇ ਵਿਰੋਧ ਵਿੱਚ ਕੱਢਣਗੀਆਂ। ਸੋ ਇਹ ਬੇਨਤੀਆਂ ਸਾਨੂੰ ਚੱਡਾ ਸਾਹਿਬ ਨੂੰ ਅਸੀਂ ਬਾਰ-ਬਾਰ ਬੇਨਤੀ ਕਰਦੇ ਹਾਂ, ਜੇਕਰ ਉਹ ਸਾਡੇ ਇਹਨਾਂ ਸੱਤ ਪਿੰਡਾਂ ਦਾ ਭਲਾ ਚਾਹੁੰਦੇ ਹੈ, ਤਾਂ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਇਹਨਾਂ ਪਿੰਡਾਂ ਵਿੱਚ ਕਿਤੇ ਵੀ ਸਾਨੂੰ ਬੁਲਾ ਕੇ, ਅਸੀਂ ਹੁਣ ਬੰਦ ਕਮਰਿਆਂ ਵਿੱਚ ਮੀਟਿੰਗਾਂ ਨਹੀਂ ਕਰ ਸਕਦੇ, ਸਾਡੀਆਂ ਵੀ ਮਜਬੂਰੀਆਂ। ਇਹ ਲੋਕਾਂ ਦੇ ਚੁੱਲ੍ਹਿਆਂ ਦੀ ਗੱਲ ਪਹੁੰਚ ਚੁੱਕੀ ਹੈ। ਜੇਕਰ ਅੱਜ ਇਹ ਇੱਥੇ ਕਿਸਾਨ ਜਿਹੜਾ ਪਹੁੰਚ ਰਿਹਾ ਨਾ, ਜੋ ਵੀ ਗੱਲ ਉਰੇ ਹੁੰਦੀ ਹੈ, ਘਰ ਜਾ ਕੇ ਉਹਦੇ ਬੱਚੇ ਪੁੱਛਦੇ ਹੈ, ਉਹਦੀ ਜਨਾਨੀ ਪੁੱਛਦੀ ਹੈ, ਉਹਦੀ ਕੁੜੀ ਪੁੱਛਦੀ ਹੈ, ਉਹਦੀ ਘਰਵਾਲੀ ਪੁੱਛਦੀ ਹੈ ਕਿ ਅੱਜ ਮੀਟਿੰਗ ਵਿੱਚ ਕੀ ਹੋਇਆ, ਕਿਆ ਗੱਲਾਂ ਹੋਈਆਂ, ਕਿਹੜਾ ਬੰਦਾ ਆਇਆ, ਕਿਆ ਗੱਲ ਕਰਕੇ ਗਿਆ, ਕਿਆ ਬਾਪੂ ਉੱਥੇ ਨਵਾਂ ਅੱਜ ਪਾਲਿਸੀ ਬਾਰੇ ਦੱਸਿਆ। ਇਸ ਕਰਕੇ ਇਹ ਅੱਜ ਇਹਨਾਂ 10-15 ਬੰਦਿਆਂ ਦੀ ਨਹੀਂ, ਇਹਨਾਂ ਪੰਚਾਂ ਸਰਪੰਚਾਂ ਦੀ ਗੱਲਬਾਤ ਨਹੀਂ ਰਹੀ, ਇਹ ਰੋਟੀ ਤੱਕ, ਬੇਟੀ ਤੱਕ, ਚੁੱਲ੍ਹੇ ਤੱਕ ਗੱਲ ਪਹੁੰਚ ਗਈ ਹੈ ਤੇ ਇਹਨਾਂ ਚੁੱਲ੍ਹਿਆਂ ਤੱਕ ਐਮਐਲਏ ਸਾਹਿਬ ਤੁਹਾਨੂੰ ਪਹੁੰਚ ਕਰਨੀ ਪੈਣੀ ਹੈ। ਸੋ ਇਹ ਪਹੁੰਚ ਕਰਕੇ ਤੁਸੀਂ ਸਾਡਾ ਮੁੱਖ ਮੰਤਰੀ ਤੱਕ ਲਿਖਤੀ ਸਾਡੇ ਮਤੇ ਨਾਲ ਲਾ ਕੇ ਪਹੁੰਚਾਓ ਕਿ ਇਹ ਸਾਡੇ ਪਿੰਡ ਕੱਢੇ ਜਾਣ। ਬਿਆਨ ਦੇਣ ਗੱਲ ਕੁਝ ਨਹੀਂ ਬਣਨਾ। ਬਿਆਨ 20 ਦਬਾ ਲਓ, 20 ਮੁੱਖ ਮੰਤਰੀ ਨੇ ਵੀ ਦਿੱਤੇ ਹੈ, ਪਹਿਲਾਂ ਵਾਲਿਆਂ ਨੇ ਵੀ ਦਿੱਤੇ ਸੀ, ਪਹਿਲਾਂ ਵਾਲੀਆਂ ਰਾਜਨੀਤਿਕ ਪਾਰਟੀਆਂ ਨੇ ਵੀ ਦਿੱਤੇ ਹੈ, ਇਹਨਾਂ ਦੀਆਂ ਰਾਜਨੀਤਿਕ ਪਾਰਟੀਆਂ ਨੇ ਵੀ ਦੇਣੇ ਹੈ। ਬਿਆਨਾਂ ਗੱਲ ਸਾਨੂੰ ਕੋਈ ਮਤਲਬ ਨਹੀਂ। ਲਿਖਤੀ ਪਾਲਿਸੀ ਲੈ ਕੇ ਆਏ ਹੈ, ਲਿਖਤੀ ਸਾਡੇ ਪਿੰਡ ਕੱਢੇ ਜਾਣ, ਲਿਖਤੀ ਉਹ ਇਹ ਮੁੱਖ ਮੰਤਰੀ ਨੂੰ ਭੇਜੇ ਜਾਂ ਲਿਖਤੀ ਇਸ ਪਾਲਿਸੀ ਰੱਦ ਕਰੀ ਜਾਵੇ। ਸਾਡੀ ਇਹ ਬੇਨਤੀ ਹੈ।
ਇਹ ਬੇਨਤੀ ਹੈ ਵੀ ਜਿਹੜੇ 92 ਐਮਐਲਏ ਆ, ਜੇ ਸਕੀਮ ਬਹੁਤ ਵਧੀਆ, ਉਹਨਾਂ ਵਾ ਬਥੇਰੀਆਂ ਜ਼ਮੀਨਾਂ, ਆਪਣੀਆਂ ਜ਼ਮੀਨਾਂ 'ਚ ਜੋ ਮਰਜ਼ੀ ਬਣਾ ਦੇਣਾ, ਸਾਡਾ ਖਹਿੜਾ ਛੱਡਣਾ, ਅਸੀਂ ਨਹੀਂ ਜ਼ਮੀਨ ਦੇਣੀ। ਅਸੀਂ ਬਿਲਕੁਲ ਨਾ ਦੇਣ 'ਚ ਸਹਿਮਤ ਹਾਂ। ਅਸੀਂ ਤਾਂ ਉਹ ਲੱਖ ਰੁਪਈਆ ਕਹਿੰਦਾ ਸਾਲ ਦਾ ਕਿੱਲੇ ਵਾਲੇ ਨੂੰ ਦਊਂਗਾ, ਲੱਖ ਤਾਂ ਅਸੀਂ ਇੱਕ ਮਹੀਨੇ 'ਚ ਕਿੱਲੇ 'ਚੋਂ ਬਣਾ ਦਿੰਦੇ ਜਿਹੜੇ ਜ਼ਿਮੀਂਦਾਰ ਨਾਲ ਕੰਮ ਕਰਨਾ। ਹੁਣ ਤੁਹਾਨੂੰ ਮੈਂ ਕਿਹਾ ਦੱਸਾਂ, ਲੱਖ ਪਤਾ ਕਿਵੇਂ ਬਣਦਾ? 50 ਸੂਰੀਆਂ ਰੱਖ ਲਓ, 500 ਬੱਕਰੀਆਂ ਰੱਖ ਲਓ, ਸਾਰਾ ਖਰਚਾ ਕੱਢ ਕੇ ਲੱਖ ਰੁਪਏ ਮਹੀਨੇ ਦਾ ਬਚਤ ਹੋਊਗੀ।
ਫਿਰ ਉਹ ਕਹਿੰਦੇ ਵੀ ਨਾਲੇ ਕਿ ਤੁਸੀਂ ਰੋਈ ਜਾਂਦੇ ਹੋ ਵੀ ਖੇਤੀ ਲਾਹੇ ਦਾ ਧੰਦਾ ਨਹੀਂ ਹੋਣਾ।
ਰੋਂਦੇ ਕਿੱਥੇ, ਹੁਣ ਨਹੀਂ ਰੋਂਦੇ ਅਸੀਂ। ਇਹ ਰੋਂਦੇ ਉਹ ਹੈ ਜਿਨ੍ਹਾਂ ਨੇ ਖੇਤਾਂ 'ਚ ਜਾਣਾ ਨਹੀਂ, ਸ਼ਾਮ ਨੂੰ ਠੇਕਿਆਂ 'ਤੇ ਬੈਠਣਾ, ਮੀਟ ਮੁਰਗੇ ਖਾਣੇ ਆ, ਖੇਤਾਂ 'ਚ ਜਾਣਾ ਨਹੀਂ, ਉਹ ਰੋਂਦੇ ਆ।
ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਵੀ ਸਾਡਾ ਭਲਾ ਨਹੀਂ ਉਹ ਚਾਹੁੰਦੇ, ਆਗੂ ਲੀਡਰ ਜਿਹੜੇ ਹੈਗੇ ਆ ਜਾਂ ਵਿਧਾਇਕ, ਤਾਂ ਉਹ ਤਾਂ ਕਹਿੰਦੇ ਅਸੀਂ ਤੁਹਾਡੀ ਸੇਵਾ ਲਈ ਆਏ ਆ।
ਸਾਨੂੰ ਇਹਨਾਂ ਦੀ ਸੇਵਾ ਦੀ ਲੋੜ ਹੀ ਨਹੀਂ ਹੈਗੀ। ਅਸੀਂ ਆਪਣੀ ਜਗ੍ਹਾ ਠੀਕ ਆ, ਵਧੀਆ ਰੋਟੀ ਖਾਂਦੇ ਆ, ਜ਼ਮੀਨ ਨਾਲ ਜੁੜੇ ਹੋਏ ਆ ਅਸੀਂ। 65 ਤਿੰਨ ਤਿੰਨ ਚਾਰ ਚਾਰ ਪੁਸ਼ਤਾਂ ਤੇ ਅਸੀਂ ਆਪਣਾ ਖੇਤੀ ਨਾਲ ਜੁੜੇ ਹੋਏ, ਸਾਨੂੰ ਖੇਤੀ ਬਾਰੇ ਪਤਾ। ਜਿਹੜਾ ਕਹਿੰਦੇ ਵੀ 3 ਸਾਲ ਦਾ ਤਜਰਬਾ ਬਹੁਤ ਹੈ, ਹੁਣ 3 ਸਾਲ ਦੀ ਤਜਰਬੇ ਦੀ ਮੈਂ ਦੱਸਦਾ। ਸੰਨ 80 'ਚ 3 ਸਾਲ ਗੱਡੀ ਚਲਾਉਂਦੇ ਨੂੰ ਬੰਦੇ ਨੂੰ ਹੋ ਗਈ ਤੀ। ਉਹ ਲੈ ਕੇ ਚਲੇ ਗਿਆ ਪਹਾੜ 'ਚ, ਲੱਦ ਲਏ ਸੇਬ, ਜਿਉਂ ਭਜਾਈ ਗੱਡੀ ਉਹਨਾਂ ਮੂਹਰੇ ਤੇ ਕਾਨਵਾਈ ਆ ਗਈ। ਉਹ ਕਹਿੰਦੇ ਗੱਡੀ ਨੂੰ ਪਿੱਛੇ ਕਰ, ਪਿੱਛੇ ਕਰੀ, ਡੰਗਾ ਬੈਠ ਗਿਆ, ਦਰਿਆ ਦੇ ਵਿੱਚ ਗਿਰ ਗਈ। ਨਾ ਉਹ ਕਲਿੰਡਰ ਲੱਭਿਆ, ਨਾ ਡਰਾਈਵਰ ਲੱਭਿਆ, ਨਾ ਗੱਡੀ ਲੱਭੀ। ਇਹ ਘੱਟ ਤਜਰਬੇ ਦਾ ਕੋਈ ਫਾਇਦਾ ਨਹੀਂ, ਇਹਦਾ ਲੰਬਾ ਤਜਰਬਾ ਚਾਹੀਦਾ। ਇਹਦੇ ਨਾਲ ਤਾਂ ਕੈਪਟਨ ਦਾ ਬਹੁਤ ਲੰਬਾ ਤਜਰਬਾ ਤਾ ਉਹਨਾਂ ਲੋਕ।
ਉਹ ਕਹਿੰਦੇ ਕੈਪਟਨ ਸਾਹਿਬ ਦੇ ਉੱਤੇ ਤਾਂ ਬਹੁਤ ਵਿਅੰਗ ਕਰਦੇ ਮੁੱਖ ਮੰਤਰੀ ਸਾਹਿਬ। ਉਹ ਕਹਿੰਦੇ ਉਹਨਾਂ ਤੋਂ ਤਾਂ ਦਾੜੀ ਪਹਿਲਾਂ 11:20 ਤੇ ਮੁੱਛਾਂ ਵਾਲੀ ਟਾਠੀ ਖੋਲ੍ਹਦੇ ਸੀ, ਅੱਧੇ ਘੰਟੇ ਬਾਅਦ ਫਿਰ ਦਾੜੀ ਵਾਲੀ ਖੋਲ੍ਹਦੇ ਸੀ। ਤੁਸੀਂ ਕਹਿੰਦੇ ਕੈਪਟਨ ਸਾਹਿਬ ਨੇ ਬਹੁਤ ਵਧੀਆ ਕੰਮ ਕਰੇ।
ਮਹਾਰਾਜ ਬੇਸ਼ੱਕ ਖੋਲਦਾ ਤਾ, ਉਹਨਾਂ ਨੇ ਸਾਨੂੰ ਪੈਨਸ਼ਨਾਂ ਵੀ ਲਾਈਆਂ, ਉਹਨਾਂ ਨੇ 2-2 ਲੱਖ ਜ਼ਿਮੀਂਦਾਰਾਂ ਨੂੰ ਲਿਮਟਾਂ ਹੀ ਮਾਫ ਕਰੀਆਂ ਕੈਪਟਨ।
ਤੁਸੀਂ ਕਾਂਗਰਸੀ ਆ, ਇਸ ਕਰਕੇ ਵਿਰੋਧ ਤਾਂ ਨਹੀਂ ਕਰ ਰਹੇ?
ਮੇਰੀ ਕੋਈ ਪਾਰਟੀ ਨਹੀਂ ਹੈ।
ਅਸੀਂ ਪੰਜਾਬੀ ਬੰਦੇ ਆ, ਮਿਹਨਤੀ ਬੰਦੇ ਆ। ਅਸੀਂ ਜਿਹੜਾ ਕੁਰਸੀ 'ਤੇ ਬੈਠ ਕੇ ਸਾਨੂੰ ਇਨਸਾਫ ਦਊਗਾ ਉਹਦੇ ਨਾਲ ਹੈ ਅਸੀਂ, ਚੋਰਾਂ ਨਾਲ ਅਸੀਂ ਨਹੀਂ।
ਉਹ ਕਹਿੰਦੇ ਤੁਸੀਂ ਕਰੋੜਾਂ ਦੇ ਮਾਲਕ ਬਣ ਜਾਣਾ ਪਾਲਿਸੀ ਦੇ ਨਾਲ, ਮਹਿੰਗੀਆਂ ਗੱਡੀਆਂ, ਮਹਿੰਗੇ ਜਿਹੜੇ ਹੈਗੇ ਆਪਣੇ ਕੱਪੜੇ ਪਾਇਓ ਵਧੀਆ, ਚੰਡੀਗੜ੍ਹ ਸ਼ੋਰੂਮ ਲੈ ਲਿਓ ਭਾਈ, ਚੰਡੀਗੜ੍ਹ ਹੋਰ ਕਿਤੇ ਜ਼ਮੀਨ ਖਰੀਦ ਲਿਓ ਵੱਧ।
ਅਸੀਂ ਕਰੋੜਾਂ ਦੇ, ਭਗਵੰਤ ਮਾਨ ਸਾਨੂੰ ਕਰੋੜਾਂ ਦੇ ਬਣਾ ਦੂਗਾ? ਅਸੀਂ ਪਹਿਲਾਂ ਹੀ ਕਰੋੜਾਂ ਦੇ ਆ, ਸਾਨੂੰ ਕਿਆ ਅਕਲਾਂ ਦੱਸਦੇ ਆ? ਅਸੀਂ ਸਭ ਕੁਝ ਸਿੱਖੇ ਵੇ, ਪੜ੍ਹੇ ਹੋਏ ਆ। ਅਸੀਂ ਕਰੋੜਾਂ ਵਾਲੇ ਦਾ ਅਸੀਂ ਹਾਲ ਦੇਖ ਲਿਆ। ਉਹ ਪਲਾਸਟਿਕ ਦੇ ਚੌਲ ਖਾਂਦੇ ਆ ਚੰਡੀਗੜ੍ਹ, ਜਦ ਆਏ ਦੱਬਦੇ ਨਾ ਚੌਲ ਨੂੰ, ਆਏ ਕੰਧ ਨਾਲ ਮਾਰਦੇ, ਠਾਹ ਦੇ ਕੇ ਵੱਜਦੇ ਆ। ਅਸੀਂ ਕਮ ਸੇ ਕਮ ਆਪਣੀ ਖੇਤੀ ਦੇ ਤੇ ਚੌਲ ਖਾਂਦੇ ਆ। ਅਸੀਂ ਆਪਣੀ ਜ਼ਿੰਦਗੀ ਦਾ ਬਚੀ ਹੋਈ ਹੈ। ਕਰੋੜਾਂ ਅਰਬਾਂ 'ਚ ਕਿਆ ਲੈਣਾ ਅਸੀਂ? ਅਸੀਂ ਜਿੱਥੇ ਹੈਗੇ ਠੀਕ ਹੈ, ਅਸੀਂ ਜ਼ਮੀਨ ਬਿਲਕੁਲ ਨਹੀਂ ਦੇਣੀ।
ਹੁਣ ਪਾਲਿਸੀ ਵਾਪਸ ਕਰਾ ਕੇ ਮੰਨੋਗੇ?
ਪਾਲਿਸੀ ਵਾਪਸ ਕਰ ਦੇਵੇ। ਚੱਡਾ ਸਾਹਿਬ ਨੂੰ ਬੇਨਤੀ ਹੈ ਬਈ ਪੰਜ ਪਿੰਡਾਂ ਦਾ ਇਕੱਠ ਕਰ ਲਵੇ, ਅਸੀਂ ਉੱਥੇ ਆ ਜਾਊਂਗੇ। ਉਹ ਭਗਵੰਤ ਮਾਨ ਨੂੰ ਕਹਿ ਕੇ ਇਹ ਪਾਲਿਸੀ ਪਰ ਲੀਕ ਮਾਰ ਦੇਵੇ। ਅਸੀਂ ਉਹਨੂੰ 5 ਸਾਲ ਕਿ ਅਸੀਂ 25 ਸਾਲ ਅਸੀਂ ਗਰੰਟੀ ਦਿੰਦੇ ਹਾਂ, ਅਸੀਂ ਵੋਟਾਂ ਪਾਉਂਗੇ ਉਹਨੂੰ, ਪਰ ਲੀਕ ਮਾਰ ਦੇਵੇ ਉੱਥੇ, ਇਹ ਸਾਡੀ ਗਰੰਟੀ ਹੈ। ਬਾਕੀ ਕੰਮ ਆਮ ਸਰਕਾਰ ਦਾ ਦੇਖ ਹੀ ਲਿਆ ਕਿ ਉਹ ਦਿੱਲੀ 'ਚ ਕੰਮ ਦੇਖ ਲਿਆ, ਉਹਨਾਂ ਨੇ ਭਜਾ ਤੇ। ਹੁਣ ਅਸੀਂ ਵੀ ਕੰਮ ਦੇਖ ਲਿਆ, ਮਹੀਨਾ ਹੋ ਗਿਆ, ਅਸੀਂ ਤਾਂ ਪੂਰੇ ਹੀ ਦਿਨ ਰਾਤ ਇਹ ਕੰਮ ਦੇਖਦੇ ਭਗਵੰਤ ਮਾਨ ਦਾ, ਆਮ ਪਾਰਟੀ ਦਾ। ਹੁਣ ਤੱਕ ਇਹਦੇ ਕੰਮ 'ਚ ਤਾਂ ਕੋਈ ਫਰਕ ਨਹੀਂ ਰਿਹਾ। ਸਭ ਨੂੰ ਪਤਾ ਲੱਗ ਗਿਆ ਵੀ ਆਹ ਕੰਮ ਬੋਲਣ ਲੱਗ ਗਿਆ ਇਹਦਾ ਹੁਣ।
ਤੇ ਹੁਣ ਉਹ ਕਹਿੰਦੇ ਸਾਡੀ 25 ਸਾਲ ਹੀ ਸਰਕਾਰ ਜਾਣੀ।
ਉਹ ਜਾਊਗੀ ਤਾਂ ਹੀ ਇਹ ਸਾਰਾ ਲੀਕ ਮਾਰ ਦੇਵੇ ਲੈਂਡ ਪੂਲਿੰਗ ਪਰ।
ਫਿਰ ਮੰਨ ਜਾਓਗੇ?
ਇਹ ਪੱਕੇ ਪੱਕੇ ਮੰਨੇ ਪਏ ਆ।
ਖੁਸ਼ ਹੋ ਫਿਰ? ਬਾਕੀ ਸਾਰੀਆਂ ਗੱਲਾਂ ਠੀਕ ਹੋ ਜਾਣਗੀਆਂ ਜਿਹੜੀਆਂ ਪਿੱਛੇ ਹੋਰ ਹੋਈਆਂ, ਜਾਂ 3 ਸਾਲ ਦਾ ਪੁਰਾਣਾ ਰਾਜ ਉਹਨਾਂ ਦਾ ਰਿਹਾ, ਉਹ ਤੋਂ ਵੀ ਨਾਰਾਜ਼ ਆ ਤੁਸੀਂ ਜਾਂ ਪਾਲਿਸੀ ਤੋਂ ਹੀ ਨਾਰਾਜ਼ ਆ ਇਕੱਲੇ?
ਕਿਹੜੀਆਂ? ਉਹ ਤੇ ਤਾਂ ਅਸੀਂ ਘੱਟ ਨਾਰਾਜ਼ ਆ। ਅਸੀਂ ਕਹਿੰਦੇ ਵੀ ਅਣਜਾਣ ਹੈ, ਹੌਲੀ ਹੌਲੀ ਸਿੱਖ ਜਾਊਂਗੇ। ਇਹ ਪਾਲਿਸੀ ਦਾ ਅਸੀਂ ਬਹੁਤ ਜ਼ਿਆਦਾ ਵਿਰੋਧ ਕਰਦੇ ਆ। ਇਹ ਪਾਲਿਸੀ ਪਰ ਤਾਂ ਕਾਟਾ ਮਾਰ ਦੇਵੇ ਸ਼ਰੇਆਮ, ਅਖਬਾਰ ਦੇ ਵਿੱਚ ਉੱਕਣਾ ਹੀ ਨੰਬਰ ਕੱਢ ਦੇਵੇ, ਸਾਤੇ ਲਿਖ ਕੇ ਲੈ ਲਵੇ, 25 ਸਾਲ ਐਮ ਮੁੱਖ ਮੰਤਰੀ ਰਹੂਗਾ।
ਬਾਕੀ ਸਾਰੇ ਵੀ ਪਾ ਦੇਣਗੇ ਫਿਰ ਵੋਟ।
ਸਾਰੇ ਭੇਜ ਦੇਣੇ ਘਰ ਨੂੰ ਅਸੀਂ। ਬਾਕੀ ਪਹਿਲਾਂ ਵੀ ਅਸੀਂ ਹਰਾਤੇ ਕਿ ਉਹਨਾਂ ਦੇ ਕੰਮ ਠੀਕ ਨਹੀਂ ਤੇ ਇਹ ਹੁਣ ਕੰਮ ਠੀਕ ਕਰੂੰਗੇ। ਕਰ ਲਵੇ 25 ਸਾਲ ਰਾਜ, ਚਾਹੇ 50 ਕਰ ਲਵੇ। ਮਹਾਰਾਜਾ ਰਣਜੀਤ ਸਿੰਘ ਕਿੰਨੇ ਸਾਲ ਰਾਜ ਕਰਕੇ ਗਿਆ? 40 ਸਾਲ ਰਾਜ ਕਰਿਆ ਉਹਨੇ।
ਪਰ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਹੈਗਾ ਇਹ?
ਇਹ ਕਹਿੰਦੇ ਤੇ ਅਸੀਂ ਉਹੋ ਜਿਹਾ ਰਾਜ ਦਊਂਗੇ, ਇਹ ਤਾਂ ਹੋਰੇ ਕੋ ਲਾਗੇ ਕਰਨ, ਨਵੀਆਂ ਤੇ ਨਵੀਆਂ ਪਾਲਿਸੀਆਂ ਕੱਢਣ ਲੱਗੇ। ਆਪਣੇ ਬਚਨਾਂ ਪਰ ਰਹਿਣ, ਇਹ ਉਹੋ ਜਿਹਾ ਰਾਜ ਦੇਣ। ਉਹਦੇ ਰਾਜ 'ਚ ਕੋਈ ਦੁਖੀ ਨਹੀਂ ਤਾਂ। ਫੇਰ ਮਹਾਰਾਜਾ ਰਣਜੀਤ ਸਿੰਘ ਤਾਂ ਆਪ ਗਰੀਬਾਂ ਦੇ ਪੰਡਾਂ ਚੱਕ ਕੇ, ਦਾਣੇ ਚੱਕ ਕੇ ਘਰ ਛੱਡ ਕੇ ਆਉਂਦਾ ਤਾਂ ਕਿਹੜਾ ਗਨਮੈਨ ਤਾਂ ਮਹਾਰਾਜਾ ਰਣਜੀਤ ਸਿੰਘ ਨਾਲ?
ਮੁੱਖ ਮੰਤਰੀ ਸਾਹਿਬ ਨੂੰ ਨਹੀਂ ਦੇਖਿਆ, ਹੜ੍ਹਾਂ ਦੇ ਦਿਨਾਂ 'ਚ ਪਜਾਮਾ ਲਿਬੜਿਆ ਪਿਆ ਸੀ ਸਾਰਾ, ਪਾਣੀ ਦੇ ਵਿੱਚ ਘੁੰਮਦੇ ਸੀ।
ਹੁਣ ਤਾਂ 100-100 ਗੱਡੀਆਂ ਪੁਲਿਸ ਦੀਆਂ ਲਈ ਫਿਰਦੇ ਆ, ਇਹਨਾਂ ਨੂੰ ਕਿਆ ਲੋੜ ਹੈ?
ਉਹ ਕਹਿੰਦੇ ਤਾਂ ਪ੍ਰੋਟੋਕੋਲ ਆ।
ਮਹਾਰਾਜਾ ਰਣਜੀਤ ਸਿੰਘ ਵੀ ਤਾਂ ਰਾਜ ਕਰ ਗਿਆ 40 ਸਾਲ, ਉਹਦੇ ਕੋਲ ਗਨਮੈਨ ਦੇ ਕਿਹੜੀਆਂ ਗੱਡੀਆਂ ਦੀਆਂ? ਅਰੇ ਸਰਕਾਰ ਵੀ ਕਹਿੰਦੀ ਸੀ ਅਸੀਂ ਗਨਮੈਨ ਘੱਟ ਰੱਖਣੇ, ਸਾਨੂੰ ਲੋੜ ਨਹੀਂ। ਹੁਣ ਕਿਉਂ ਰੱਖੀ ਬੈਠੇ? ਜਿਹੜਾ ਸੱਚਾ ਬੰਦਾ ਇਮਾਨਦਾਰ ਹੈ, ਉਹ ਰਾਤ ਨੂੰ ਜਿੱਥੇ ਮਰਜ਼ੀ ਅੱਧੀ ਰਾਤ ਤੁਰਿਆ ਫਿਰੀ ਜਾਵੇ, ਉਹਨੂੰ ਕੋਈ ਖਤਰਾ ਨਹੀਂ। ਜਿਹੜਾ ਚੋਰ ਹੈ, ਕਾਫਰ ਹੈ, ਬੇਈਮਾਨ, ਲਟੇਰਾ, ਖਤਰਾ ਉਸੇ ਨੂੰ ਹੁੰਦਾ।
ਅੱਧੀ ਰਾਤ ਨੂੰ ਨਿਕਲ ਜਾਓ, ਜਿਹੜਾ ਇਮਾਨਦਾਰ ਬੰਦਾ ਕੋਈ ਉਹਨੂੰ ਕੁਛ ਨਹੀਂ ਕਹਿੰਦਾ। ਜਿਹੜਾ ਚੋਰ ਲੁਟੇਰਾ ਠੱਗ ਹੈ ਉਹਨੂੰ ਤਾਂ ਬਾਈ ਖਤਰਾ ਹੀ ਖਤਰਾ ਹੈ।
ਤੇ ਇਨਕਲਾਬ ਦਾ ਨਾਅਰਾ ਉਹਨਾਂ ਨੇ ਦਿੱਤਾ, ਭਗਤ ਸਿੰਘ ਹੋਰਾਂ ਦੀ ਸੋਚ, ਅੰਬੇਦਕਰ ਹੋਰਾਂ ਦੀ ਸੋਚ ਦੀ ਉਹ ਗੱਲ ਕਰਦੇ ਆ। ਪਿੱਛੇ ਫੋਟੋ ਨਹੀਂ ਲੱਗੀਆਂ ਦੇਖੀਆਂ ਤੁਸੀਂ? ਉਹ ਕਹਿੰਦੇ ਸਾਡਾ ਤਾਂ ਰਾਜ ਹੈ ਬੜਾ ਇਨਕਲਾਬ ਦਾ ਰਾਜ ਆ, ਅਸੀਂ ਤਾਂ ਜੇ ਗੱਲ ਵੀ ਕਰਦੇ ਆ ਤਾਂ ਸਾਡਾ ਇਨਕਲਾਬ ਇਹ ਨਿਕਲਦਾ ਜ਼ੁਬਾਨ ਤੋਂ, ਵੀ ਇਨਕਲਾਬ ਦਾ ਹੀ ਨਾਅਰਾ ਲੱਗਦਾ।
ਉਹਨਾਂ ਦੀ ਸੋਚ ਵਿੱਚ ਤਾਂ ਇਹਦਾ ਆਟੇ 'ਚ ਨੂਣ ਵੀ ਨਹੀਂ ਹੈਗਾ। ਜਿਹੜਾ ਉਹਨਾਂ ਦਾ ਇਨਕਲਾਬ ਤਾਂ ਉਹ ਤਾਂ ਸ਼ਹੀਦੀਆਂ ਦੇ ਕੇ ਰੱਸੇ ਫਾਂਸੀਆਂ ਨੂੰ ਰੱਸੇ ਚੁਣ ਗਏ ਆਪਣੇ ਹੱਕ ਵਾਸਤੇ, ਆਪਣੇ ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ। ਉਹਨਾਂ ਦੀ ਰੀਸ ਕਰ ਲੂੰਗੇ ਇਹ? ਇਹਨਾਂ ਤੇ ਨਹੀਂ ਹੋਣੀ ਉਹ ਰੀਸ। ਬਾਕੀ ਜਿਵੇਂ ਲੋਕਾਂ ਨੇ ਇੱਕ ਵਾਰ ਇਹ ਕਿਹਾ ਤਾਂ ਵੀ ਇੱਕ ਵਾਰ ਮੌਕਾ ਦੇ ਦਿਓ, ਆਮ ਪਾਰਟੀ ਨੇ ਇੱਕ ਵਾਰ ਮੌਕਾ ਦੇ ਦਿਓ, ਇੱਕ ਵਾਰ ਇਹਨਾਂ ਨੂੰ ਮੌਕਾ ਦੇ ਦਿੱਤਾ। ਹੁਣ ਇਹਨਾਂ ਦੇ ਕੰਮ ਬੋਲਣ ਲੱਗ ਗਏ। ਹੁਣ ਗਾਹਾਂ ਨੇ ਉਹਨਾਂ ਨੂੰ ਪਤਾ ਹੀ ਵੀ ਮੌਕਾ ਮਿਲਣਾ ਕਿ ਨਹੀਂ ਮਿਲਣਾ। ਜੇ ਇਹਨਾਂ ਨਾਲ ਮੌਕਾ ਲੈਣਾ ਤਾਂ ਜਿੱਕਣ ਤੁਹਾਨੂੰ ਦੱਸਿਆ ਵੀ ਲੈਂਡ ਪੂਲਿੰਗ ਪਰ ਲੀਕ ਮਾਰ ਦੇਣਾ, ਬਸ ਫਿਰ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ ਤੋਂ ਅਵਤਾਰ ਸਿੰਘ ਹੀਰਾ, ਜ਼ਿਲ੍ਹਾ ਪ੍ਰਧਾਨ ਰੋਪੜ ਜੀ। ਦੇਖੋ ਜੀ, ਮੁੱਖ ਮੰਤਰੀ ਬਾਰ-ਬਾਰ ਇੱਕੇ ਗੱਲ ਕਹਿ ਦਿੰਦੇ ਆ ਵੀ ਕਿਸਾਨ ਨਾ ਸੜਕਾਂ ਰੋਕਦੇ ਆ। 1.5 ਮਹੀਨੇ ਤੋਂ ਜੱਦੀ ਇਹਨਾਂ ਨੇ ਲੈਂਡ ਪੂਲਿੰਗ ਦੀ ਸਕੀਮ ਕੱਢੀ ਹੈ, ਵੈਸੇ ਤਾਂ ਇਕੱਲੇ ਜ਼ਿਮੀਂਦਾਰ ਨਹੀਂ, ਇਹਦੇ 'ਚ ਆਮ ਵਰਗ ਵੀ ਮਰਨਾ ਹੈ, ਕਿਉਂ ਜਿਹੜੇ ਇਹਦੇ ਕਿੱਤਾ ਜੁੜਿਆ ਵਾ, ਖੇਤੀ, ਦੁੱਧ ਸਾਰਾ ਖਤਮ ਹੋਣਾ। ਕਿਸਾਨਾਂ ਨੂੰ ਤਾਂ ਇੱਕ ਲੋਲੀਪੌਪ ਦੇਤਾ ਵੀ 200 ਗਜ ਕਮਰਸ਼ੀਅਲ ਦੇ ਦੇਣੀ ਆ, 1000 ਗਜ ਦੇ ਦੇਣੀ ਆ। ਜਿਹੜੇ ਦੂਏ ਕਿੱਤੇ ਵਾਲੇ ਜੁੜੇ ਹੋਏ ਆ, ਉਹਨਾਂ ਨੂੰ ਕਿਆ ਸਕੀਮ ਕੱਢੀ ਇਹਨਾਂ ਨੇ? ਇਹਨਾਂ ਨੇ ਆਪ ਪੜ੍ਹੀ ਆ ਹੁਣ ਪੂਰੀ ਵੀ ਹਾਂ ਵੀ ਕਿਆ ਸਕੀਮ ਹੈਗੀ ਆ। ਅਸੀਂ ਇਹ ਤੁਹਾਡੇ ਮਾਧਿਅਮ ਇਹ ਸੀਐਮ ਨੂੰ, ਭਗਵੰਤ ਮਾਨ ਨੂੰ ਇੱਕ ਚੇਤਾਵਨੀ ਜਾਂ ਇੱਕ ਸੁਝਾਅ ਦੇ ਰਹੇ ਹਾਂ ਵੀ ਸਾਡਾ ਮਨ ਨਹੀਂ ਕਰਦਾ ਰੋਡਾਂ ਤੇ ਬੈਠਣ ਨੂੰ, ਘਰ-ਬਾਰ ਛੱਡਣ ਨੂੰ। ਸਾਡਾ ਮਨ ਤਾਂ ਦੇਖੋ, ਹੁਣ ਅਸੀਂ ਗ੍ਰਾਮ ਸਭਾ ਵੀ ਮਤੇ ਪਵਾਤੇ, ਤੁਹਾਨੂੰ ਮੀਡੀਆ ਰਾਹੀਂ ਵੀ ਕਹਿਤਾ ਵੀ ਅਸੀਂ ਜ਼ਮੀਨ ਦੇਣੀ ਓ ਨਹੀਂ ਹੈ, ਸਾਡੇ ਵਿਕਾਸ ਬਾਰੇ ਨਾ ਸੋਚੋ। ਜਿਹੜਾ ਪਹਿਲਾਂ ਸ਼ਹਿਰ ਵਸਿਆ ਵਾ ਨਾ, ਪਹਿਲਾਂ ਉਹਦਾ ਵਿਕਾਸ ਕਰ ਲਓ, ਉਹਦੇ 'ਚ ਬਰਸਾਤੀ ਪਾਣੀ ਕੱਢ ਲਓ, ਉਹਨਾਂ ਦੀਆਂ ਸੜਕਾਂ ਆ ਜਿੱਥੇ ਨੂੰ ਤੁਸੀਂ ਲੰਘ ਕੇ ਆਏ, 2019 'ਚ ਹੜ੍ਹ ਆਇਆ ਤਾਂ ਇਹ ਰੋਡ ਦੀ ਹਾਲਤ ਦੇਖੋ ਜੀ, ਇੱਥੇ 6 ਸਾਲ ਹੋ ਗਏ ਆ, ਸਿੱਧਾ ਬੰਦਾ ਨਹੀਂ ਲੰਘ ਸਕਦਾ ਬਰਸਾਤ ਦੇ ਵਿੱਚ, ਕੋਈ ਨਾ ਕੋਈ ਗਿਰੂਗਾ, ਕੋਈ ਸੱਟ ਖਾਊਗਾ, ਉਹਦੇ ਬਾਰੇ ਸੋਚੋ। ਅਸੀਂ 30 ਤਰੀਕ ਨੂੰ ਤਾਂ ਰੱਖਿਆ ਟਰੈਕਟਰ ਮਾਰਚ, ਸਿਰਫ ਇੱਕ ਜਗਾਉਣ ਵਾਸਤੇ, ਹਲੂਣਾ ਦੇਣ ਵਾਸਤੇ। ਉਹਦੇ ਵਾਸਤੇ ਤੁਸੀਂ ਸਾਰੇ ਮੀਡੀਆ ਨੇ ਜਾਂ ਆਮ ਕਿਸਾਨਾਂ ਨੇ ਜੋ ਕਰਨਾ ਉਹ ਦਿਖ ਜਾਣਾ ਇਹਨਾਂ ਨੂੰ। ਉਹ ਤੋਂ ਬਾਅਦ ਦੀ ਰਣਨੀਤੀ ਇਹਨਾਂ ਨੂੰ ਆਪ ਪਤਾ ਲੱਗ ਜਾਂਦੀ ਹੈ, ਫਿਰ ਵੀ ਨਹੀਂ ਮੰਨਦੇ। ਵੈਸੇ ਤਾਂ ਅਸੀਂ 101% ਇਹ ਪਾਲਿਸੀ ਨੂੰ ਰੱਦ ਕਰਵਾਉਣਾ ਜੀ। ਬਸ ਇਹ ਤੁਹਾਡੇ ਰਾਹੀਂ ਇੱਕ ਸੁਝਾਅ ਹੈ ਵੀ ਅਸੀਂ ਸਾਨੂੰ ਰੋਡ ਤੇ ਬੈਠਣ ਵਾਸਤੇ ਮਜਬੂਰ ਨਾ ਕਰਿਓ, ਅਸੀਂ ਵੀ ਮਜਬੂਰ ਹੋ ਜਾਂਦੇ ਜਾਂ ਤੁਸੀਂ ਸੁਣਨਾ ਹੀ ਨਹੀਂ ਹੈ।
ਬਹੁਤ ਸਾਰੇ ਲੋਕ ਸ਼ਾਇਦ ਦੇਣਾ ਵੀ ਚਾਹੁੰਦੇ ਹੁਣ। ਰੋਪੜ ਜ਼ਿਲ੍ਹੇ 'ਚ ਕੋਈ ਇਦਾਂ ਦੇ ਲੋਕ ਹੈਗੇ ਆ ਜਿਹੜੇ ਆਪਣੀ ਸਹਿਮਤੀ ਦੇ ਕੇ ਆਏ ਉੱਥੇ?
ਬਿਲਕੁਲ ਵੀ ਨਹੀਂ ਜੀ। ਜਿਨ੍ਹਾਂ ਦੀ ਜ਼ਮੀਨ ਨਹੀਂ ਨਾ, ਮੇਰੇ ਵਰਗਾ, ਮੈਂ ਆਪ ਕਹਿੰਦਾ ਮੇਰੇ ਵਰਗਾ ਜਿਹਦੀ ਜ਼ਮੀਨ ਨਹੀਂ ਆ, ਉਹ ਜਾ ਕੇ ਕਹਿ ਦਿੰਦਾ ਜੀ ਦੇ ਬਹੁਤ ਫਾਇਦਾ ਜੀ 1000 ਗਏ, ਉਹ ਵੇਚਣਾ ਕਿੱਥੇ ਜੀ? ਜਿਹੜੀਆਂ 10-15 ਕਲੋਨੀਆਂ ਪਹਿਲਾਂ ਉਹ ਖਾਲੀ ਪਈਆਂ।
ਤੇ ਜਿਹੜੇ ਬਾਈ ਜੀ ਸਹਿਮਤ ਹੈਗੇ ਆ, ਉਹਨਾਂ ਦੇ ਨਾਲ ਤਬਾਦਲਾ ਤੁਸੀਂ ਕਰ ਲਓ। ਅਗਲੇ ਕਹਿਣ ਵੀ ਚੱਲ ਸਾਡੇ ਵਾਲੀ ਜ਼ਮੀਨ ਆ ਜਾਊਗੀ, ਅਗਲੇ ਫਾਇਦਾ ਲੈ ਲੈਣ, ਤੁਹਾਨੂੰ ਹੋਰ ਹੋਰ ਪਾਸੇ ਜ਼ਮੀਨ ਮਿਲ ਜਾਵੇ।
ਉਹ ਦੇਖੋ ਜੀ, ਉਹ ਆਣ ਤਾਂ ਸੀ ਮੂਹਰੇ, ਕਹਿਣ ਤਾਂ ਸੀ। ਸਾਡੇ 92 ਜਿਹੜੇ ਐਮਐਲਏ ਜਿਤਾ ਕੇ ਭੇਜਿਆ, ਉਹੀ ਕਹਿ ਦੇਣ ਵੀ ਮੈਂ ਆਪਣੀ ਜ਼ਮੀਨ ਦਿੰਦਾ।
ਅਸੀਂ ਉਹਨਾਂ ਤੋਂ ਦੇਖ ਲਾਂਗੇ ਵੀ ਕਿੰਨਾ ਕੁ ਪ੍ਰੋਫਿਟ ਹੋ ਗਿਆ ਉਹਨਾਂ ਨੂੰ, ਸਾਡੀਆਂ ਅੱਖਾਂ ਖੁੱਲ ਜੂਗੀਆਂ ਕਿ ਸਾਨੂੰ ਤਾਂ ਅੱਗੇ ਵਿਨਾਸ਼ ਹੀ ਦਿਖ ਰਿਹਾ। ਜਾਂ ਜ਼ਮੀਨ ਰਹਿਣੀ ਨਹੀਂ ਹੈ, ਪਸ਼ੂਆਂ ਵਾਸਤੇ ਹਰਾ ਚਾਰਾ ਨਹੀਂ ਹੋਣਾ, ਜ਼ਮੀਨ ਦੇ ਵਿੱਚ ਕੁਝ ਹੋਣਾ ਨਹੀਂ। ਹਜ਼ਾਰ ਹਜ਼ਾਰ ਗਜ 'ਚ ਨਾ ਤਾਂ ਸਾਡੇ ਕੋਲ ਇੰਨਾ ਪੈਸਾ ਹੈ ਜ਼ਿਮੀਂਦਾਰਾਂ ਕੋਲ ਵੀ ਅਸੀਂ ਉੱਥੇ ਮਕਾਨ ਪਾ ਲਾਂਗੇ, ਨਾ ਅਸੀਂ 200 ਗਜ ਦੇ ਵਿੱਚ ਕੋਈ ਦੁਕਾਨ ਪਾਈਏ। ਪਹਿਲਾਂ ਹੀ ਸਾਡੇ ਰੋਪੜ ਦਾ ਵਪਾਰ ਤੁਸੀਂ ਜਾ ਕੇ ਪਤਾ ਕਰ ਸਕਦੇ ਆ ਵੀ ਕਿੰਨਾ ਕੁ ਚੱਲ ਰਿਹਾ। ਜਿਹੜੇ ਆ ਮਾਲ ਖੁੱਲ ਗਏ ਨਾ, ਅੱਧਾ ਵਪਾਰ ਉਹਨਾਂ ਨੇ ਖਤਮ ਕਰਿਆ ਵਾ। ਇਹ ਤਾਂ ਜੀ ਇੱਕ ਲੋਲੀਪੌਪ ਬਹੁਤ ਵਧੀਆ ਦਿੱਤਾ ਵੀ ਮੈਂ ਸਾਨੂੰ ਆਹ ਦੇ ਰਿਹਾ, ਉਹ ਦੇ ਰਿਹਾ, ਮਿਲਣਾ ਕੁਛ ਨਹੀਂ ਹੈ। ਮੋਹਾਲੀ ਦੇ ਵਿੱਚ ਜਾ ਕੇ ਦੇਖੋ ਜੀ, ਜਿਨ੍ਹਾਂ ਨੇ 6-6 ਕਰੋੜ ਨੂੰ ਕਿੱਲਾ ਵੇਚਿਆ ਤਾਂ ਨਹੀਂ, ਉਹ ਰੇਹੜੀਆਂ ਲਾ ਰਹੇ ਆ, ਸਿਕਿਉਰਿਟੀ ਗਾਰਡ ਲੱਗੇ ਵੇ ਆ।
ਲਿਖਤੀ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ ਲਿਖ ਕੇ ਦਿਓ, ਸਾਡੇ ਪਿੰਡਾਂ ਦੇ ਜਿਹੜੇ ਨੰਬਰ ਇਸ ਪਾਲਿਸੀ ਦੇ ਤਹਿਤ ਪਾਏ ਗਏ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਜੇ ਉਦੋਂ ਤੱਕ ਇਹ ਨਹੀਂ ਕੁਝ ਬਣਦਾ ਤਾਂ ਸਾਡਾ ਇਹ ਸੰਘਰਸ਼ ਜਿਹੜਾ ਹੈਗਾ ਜਿੱਥੇ ਜਾਰੀ ਰਹੂਗਾ ਤਾਂ ਇਹ ਨਾਲ ਦੀ ਨਾਲ ਤੇਜ਼ ਵੀ ਹੋਊਗਾ। ਜਿੱਥੇ ਕੁਝ ਆਮ ਕਿਸਾਨ ਜਿਹੜੇ ਹੈਗੇ ਆ, ਇਸ ਜ਼ਿਲ੍ਹੇ ਦੇ ਵਿੱਚ ਤਾਂ ਛੋਟੇ ਛੋਟੇ ਟੁਕੜਿਆਂ ਵਾਲੇ ਕਿਸਾਨ ਜਾਂ ਥੋੜ੍ਹੀਆਂ ਜ਼ਮੀਨਾਂ ਵਾਲੇ ਕਿਸਾਨ ਹੈ, ਜਿੱਥੇ ਉਹ ਸਿਰ ਜੋੜ ਕੇ ਇਕੱਠੇ ਹੋਏ ਸੀ ਤਾਂ ਅੱਜ ਕਿਸਾਨ ਯੂਨੀਅਨਾਂ ਵੀ ਇਸੇ ਇਕੱਠ ਦੇ ਵਿੱਚ ਸ਼ਾਮਲ ਹੋਈਆਂ। ਪਰ ਹੁਣ ਇਹ ਇਕੱਠ ਕਿੰਨਾ ਕੁ ਵੱਡਾ ਰੂਪ ਧਾਰਦਾ, ਇਹ ਇਕੱਠ ਕਿੱਥੇ ਤੱਕ ਜਾਂਦਾ ਹੈ, ਸੰਘਰਸ਼ ਕਿੰਨਾ ਕੁ ਤੇਜ਼ ਹੁੰਦਾ, ਕਿੰਨਾ ਤਿੱਖਾ ਹੁੰਦਾ, ਸਰਕਾਰ ਕਦੋਂ ਇਹਨਾਂ ਦੀ ਗੱਲ ਸੁਣਦੀ ਹੈ ਤੇ ਕਦੋਂ ਮੰਨਦੀ ਹੈ, ਇਸ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.